ਰਾਘਵ ਚੱਢਾ ਦੀ ਐਬਸੈਂਸ ਬਹੁਤ ਮਹਿਸੂਸ ਕਰ ਰਹੇ ਲੋਕੀ, ਕਿੱਥੇ ਰਾਘਵ ਚੱਢਾ? ਕਹਿੰਦੇ ਕਿਤੇ ਰਾਘਵ ਚੱਢਾ ਭੱਜ ਤਾਂ ਨਹੀਂ ਗਿਆ, ਕਿ ਬੀਜੇਪੀ ਜਾਣ ਦੀ ਤਿਆਰੀ ਤਾਂ ਨਹੀਂ ਚੱਲ ਰਹੀਆਂ? ਅੰਮ੍ਰਿਤਪਾਲ ਹੁਣਾਂ ਵੱਲੋਂ ਵੀ ਬਿਆਨ ਆ ਰਿਹਾ ਬਈ ਉਹ ਵੀ election ਲੜ ਸਕਦੇ ਆ, ਕੀ ਲੱਗਦਾ ਕਿ ਕਿੰਨੀ ਕੁ ਟੱਕਰ ਹੋਊਗੀ ਉਹਨਾਂ ਨਾਲ? ਰਾਜਾ ਵੜਿੰਗ ਨੂੰ ਲੈ ਕੇ ਬਹੁਤ ਚਰਚਾ ਚੱਲਦੀ ਪਈ ਹੈ ਕਿ ਕਿੱਥੇ ਗਈਆਂ ਉਹਨਾਂ ਟਰਾਂਸਪੋਰਟ ਦੀਆਂ ਫਾਈਲਾਂ, ਜਿਹੜੀਆਂ ਬੱਸਾਂ ਦੀਆਂ ਬਾਡੀਆਂ ਰਾਜਸਥਾਨ ਤੋਂ ਲਵਾਈਆਂ ਸੀ, ਕਿਉਂ ਨਹੀਂ ਖੋਲ੍ਹੀਆਂ ਗਈਆਂ? ਇੰਨੇ ਕੰਮ ਗਿਣਾਤੇ, ਪਰ ਸੁਸ਼ੀਲ ਕੁਮਾਰ ਰਿੰਕੂ ਦੀ ਗੱਲ ਕਰ ਲਈਏ, ਸ਼ੀਤਲ ਅੰਗੁਰਾਲ ਦੀ ਗੱਲ ਕਰ ਲਈਏ, ਉਹਨਾਂ ਨੂੰ ਕਿਉਂ ਨਹੀਂ ਕੰਮ ਪਸੰਦ ਆਏ ਤੁਹਾਡੇ? ਬੀਜੇਪੀ ਦਾਅਵਾ ਕਰ ਰਹੀ ਹੈ 400 ਤੋਂ ਪਾਰ, ਕੀ ਲੱਗਦਾ ਹੋਣਗੀਆਂ 400 ਤੋਂ ਪਾਰ?
ਕਾਂਗਰਸ ਬੀਜੇਪੀ ਵੇਖੋ ਇੱਕੋ ਹੀ ਥਾਲੀ ਦੇ ਚੱਟੇ ਵੱਟੇ ਆ, ਕੋਈ ਫਰਕ ਨਹੀਂਗਾ। ਆਹ ਜਿਹੜਾ ਐਮਐਸਪੀ ਦਾ ਕਾਲੇ ਕਾਨੂੰਨ ਆਏ ਆ ਨਾ, ਜਿਹੜੇ ਕੰਟਰੈਕਟ ਖੇਤੀ ਵਾਲੇ, ਇਹ ਡਾਕਟਰ ਮਨਮੋਹਨ ਸਿੰਘ ਨੇ ਲਿਆਂਦੇ ਤੇ ਹੁਣ ਮੋਦੀ ਨੇ ਆ ਕੇ ਲਾਗੂ ਕਰਤੇ ਆ। ਤੇ ਜਦੋਂ ਸਖਤੀ ਨਾਲ ਪੁੱਛਗਿੱਛ ਕੀਤੀ ਗਈ, ਉਹਨਾਂ ਅਫਸਰਾਂ ਨੇ ਆਪ ਮੰਨਿਆ ਕਿ ਇਹ ਜਿਹੜੇ ਪੈਨ ਆ, ਪਿਛਲੀਆਂ ਸਰਕਾਰਾਂ ਦੇ ਵਿੱਚ ਸਾਨੂੰ ਮੁੱਖ ਮੰਤਰੀ ਸੀਐਮ ਹਾਊਸ ਵੱਲੋਂ ਪ੍ਰੋਵਾਈਡ ਕਰਾਏ ਜਾਂਦੇ ਸੀ। ਜਿਹੜੇ ਬੰਦੇ ਦੀ ਮੰਤਰੀ ਦੀ ਐਮਐਲਏ ਦੀ ਸਿਫਾਰਸ਼ ਸੀ ਜਾਂ ਜਿਹੜਾ ਪੈਸੇ ਦਿੰਦਾ ਸੀ, ਉਹਨੂੰ ਇਹ ਪੈਨ ਦਿੱਤਾ ਜਾਂਦਾ ਸੀ। ਉਹ ਪੈਨ ਦੇ ਵਿੱਚ ਇੱਕ ਕੈਮਰਾ ਲੱਗਾ ਹੁੰਦਾ, ਨੈੱਟ ਦੀ ਸਹੂਲਤ ਸਹਾਇਤਾ ਨਾਲ ਉਹ ਪੈਨ ਚੱਲਦਾ ਸੀ। ਉਸ ਪੈਨ ਨਾਲ ਜਦੋਂ ਕੁਐਸਚਨ ਸੀਟ ਦਿੱਤੀ, ਉਹ ਸਾਰੇ ਕੁਐਸਚਨ ਉਹ ਪੈਨ ਦੇ ਨਾਲ ਬਾਹਰ ਭੇਜ ਦਿੱਤੇ ਗਏ ਤੇ ਬਾਹਰੋਂ ਉਹੋ ਜਿਹਾ ਪੈਨ ਹੀ ਬਾਹਰਲੇ ਨੌਜਵਾਨ ਕੋ, ਉਹਨੇ ਸਾਰੇ ਆਨਸਰ ਹੱਲ ਕਰਕੇ ਅੰਦਰ ਭੇਜਤੇ। ਜਿਹੜੇ ਬੱਚੇ ਪੜ੍ਹਨ ਲਿਖਣ ਵਾਲੇ ਉਹਨਾਂ ਦੇ ਨੰਬਰ ਘੱਟ ਆਏ ਤੇ ਜਿਹਨੇ ਨਕਲ ਮਾਰੀ ਉਹਨੇ 100 ਚੋਂ 100% ਹੀ ਨੰਬਰ ਲੈ ਲੈਣੇ। ਜਿਹੜਾ ਜ਼ੁਲਮ ਕੀਤਾ ਨਰਿੰਦਰ ਮੋਦੀ ਨੇ, ਉਹਦੇ ਗੁੱਸੇ ਦੇ ਵਿੱਚ ਵੋਟ ਨਾਲ ਜਵਾਬ ਦੇ ਕੇ ਮੋਦੀ ਦੇ ਜਿਹੜੇ ਹਾਰ ਦਾ ਕਾਰਨ ਅਰਵਿੰਦ kejriwal ਬਣੂ, ਜਿਹੜਾ ਜੇਲ੍ਹ ਦੇ ਵਿੱਚ ਬੰਦ ਕੀਤਾ।
ਮੈਂ ਆਕਾਸ਼ ਬੋਪਾਰਾਏ, ਤੁਸੀਂ ਦੇਖ ਰਹੇ ਹੋ Vasda Punjab ਟੀਵੀ। ਪੰਜਾਬ ਦੀਆਂ ਲੋਕ ਸਭਾ ਸੀਟਾਂ ਵਿੱਚੋਂ 13 ਸੀਟਾਂ ਵਿੱਚੋਂ ਅੱਜ khadoor sahib ਪਹੁੰਚੇ ਹਾਂ। ਸਾਡੇ ਨਾਲ ਮੌਜੂਦ ਰਹਿਣਗੇ aam aadmi party ਦੇ ਵਜ਼ੀਰ laljit Singh Bhullar ਜੀ। ਭੁੱਲਰ ਸਾਹਿਬ, ਸਵਾਗਤ ਹੈ Vasda Punjab.
ਬਹੁਤ ਬਹੁਤ ਧੰਨਵਾਦ ਹੈ ਆਕਾਸ਼ ਜੀ, Vasda Punjab ਟੀਮ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਹਲਕੇ 'ਚ ਆ ਕੇ ਇੱਥੇ Interview ਕੀਤੀ ਤੇ ਮੇਰੇ ਪੱਟੀ ਹਲਕੇ ਦੇ ਪਿੰਡ ਖਾਰੇ ਦੇ ਸੱਥ ਦੇ ਵਿੱਚ ਬੈਠੇ ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ ਇੱਥੇ ਆ ਕੇ ਗੱਲਾਂ ਬਾਤਾਂ ਪੁੱਛੀਆਂ ਤੇ ਹਲਕੇ ਦੇ ਬਾਰੇ ਨੌਲੇਜ ਹਾਸਲ ਕੀਤੀ। ਧੰਨਵਾਦ ਤੁਹਾਡਾ ਬਹੁਤ ਬਹੁਤ।
ਲੋਕ ਸਭਾ ਵੋਟ ਸੀਟਾਂ ਵਿੱਚ ਥੋੜ੍ਹੀ ਤਿਆਰੀ ਕਿਵੇਂ ਚੱਲ ਰਹੀ ਆ?
ਵੇਖੋ, lok sabha khadoor sahib ਹੈ, ਇਹ ਆ ਸਾਡੀ ਪੰਥਕ ਸੀਟ ਤੇ ਲੰਮਾ ਸਮਾਂ ਇੱਥੋਂ ਜਿਹੜਾ akali dal ਜਿੱਤਦਾ ਰਿਹਾ, ਪੰਥ ਦੇ ਨਾਂ 'ਤੇ ਵੋਟਾਂ ਲੈਂਦਾ ਰਿਹਾ। ਪਰ akali dal ਨੇ ਜਿਹੜੀ 2015 ਦੇ ਵੇਲੇ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬੇਅਦਬੀ ਕਰਾਈ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੀਆਂ ਸੰਗਤਾਂ 'ਤੇ ਗੋਲੀਆਂ ਮਰਾਈਆਂ, ਦੋ ਸਾਡੇ ਸਿੰਘ ਸ਼ਹੀਦ ਕੀਤੇ, ਸਰਸੇ ਵਾਲੇ ਸਾਧ ਨੂੰ ਮਾਫੀ ਦਵਾਈ। ਸਰਸੇ ਵਾਲੇ ਸਾਧ ਨੇ ਗੁਰੂ ਗੋਬਿੰਦ ਸਿੰਘ ਵਰਗੀ ਪੋਸ਼ਾਕ ਪਾ ਕੇ ਕਈ ਤਰ੍ਹਾਂ ਦੇ ਸਵਾਂਗ ਰਚੇ। ਉਹ ਚੀਜ਼ ਨੂੰ ਵੇਖ ਕੇ ਜਿਹੜਾ ਸਾਡਾ ਪੰਥਕ ਹਲਕਾ ਤੇ ਪੰਜਾਬ ਦੇ ਜਿਹੜੇ ਪੰਥ ਨਾਲ ਜੁੜੇ ਲੋਕ ਆ, ਉਹ akali dal ਤੋਂ ਦੂਰ ਹੋ ਗਏ। akali dal ਇੱਕ ਪਰਿਵਾਰ ਦੀ ਲਿਮਟਿਡ party ਬਣ ਕੇ ਰਹਿ ਗਿਆ ਤੇ ਹੁਣ ਇੱਥੇ ਮਿਹਨਤ ਕਰ ਰਹੇ ਆ, ਦਿਨ ਰਾਤ ਲੋਕਾਂ ਦੇ ਵਿੱਚ ਆ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜੇ 2 ਸਾਲਾਂ ਦੇ ਵਿੱਚ ਕੰਮ ਕੀਤੇ ਆ, ਉਹ ਕੰਮਾਂ ਦੇ ਬਾਰੇ ਸਾਡੇ ਆਗੂ ਅਸੀਂ ਆਪ ਲੋਕਾਂ ਦੇ ਵਿੱਚ ਜਾ ਕੇ ਦੱਸਦੇ ਹਾਂ, ਜਿਵੇਂ ਬਿਜਲੀ ਬਿੱਲ ਜ਼ੀਰੋ ਆ ਰਹੇ ਆ, ਮੁਹੱਲਾ ਕਲੀਨਿਕ ਖੁੱਲ੍ਹ ਗਿਆ, ਦਵਾਈਆਂ, ਇਲਾਜ, ਟੈਸਟ ਜਿਹੜੇ ਫ੍ਰੀ ਹੋ ਰਹੇ ਆ। ਸਾਡੀ ਜਿਹੜਾ ਟਰਾਂਸਪੋਰਟ ਮਹਿਕਮਾ ਆ, ਉਹਦੇ ਵਿੱਚ ਫ੍ਰੀ ਲੇਡੀ ਸਵਾਰੀ, ਬੀਬੀਆਂ ਨੂੰ ਫ੍ਰੀ ਸਫ਼ਰ ਮਿਲ ਰਿਹਾ ਬੱਸ ਦੇ ਵਿੱਚ। ਆਪਾਂ ਵੇਖਦੇ ਰਹੇ ਹਾਂ ਪਿਛਲੀਆਂ ਸਰਕਾਰਾਂ, ਰਵਾਇਤੀ ਪਾਰਟੀਆਂ ਦੇ ਵਿੱਚ ਸਰਕਾਰਾਂ ਬਣਨੀਆਂ, ਵੋਟਾਂ ਪੈਣੀਆਂ ਤੇ 4 ਸਾਲ ਤੱਕ ਕੁਝ ਨਾ ਹੋਣਾ, ਮਗਰਲੇ 6 ਮਹੀਨਿਆਂ ਦੇ ਵਿੱਚ ਸਹੂਲਤਾਂ ਦਿੱਤੀਆਂ ਜਾਣੀਆਂ। ਫ੍ਰੀ ਲੇਡੀ ਸਵਾਰੀ ਦਾ ਵੀ ਕੈਪਟਨ ਅਮਰਿੰਦਰ ਸਿੰਘ ਨੇ ਐਂਡ ਵਾਲੇ 6 ਮਹੀਨਿਆਂ 'ਚ ਸ਼ੁਰੂ ਕੀਤਾ ਸੀ ਤੇ ਜੇ ਕਿਤੇ ਕੋਈ ਰਵਾਇਤੀਆਂ ਦੀ ਸਰਕਾਰ ਹੁੰਦੀ ਤੇ ਉਹਨਾਂ ਨੇ ਇਹ ਸਹੂਲਤ ਬੰਦ ਕਰ ਦੇਣੀ ਸੀ ਤੇ ਮਗਰਲੇ 6 ਮਹੀਨੇ ਸਿਰਫ ਵੋਟਾਂ ਲੈਣ ਲਈ ਇਹ ਖੇਡ ਖੇਡਦੇ ਸੀ। aam aadmi party ਦੀ ਸਰਕਾਰ ਬਣੀ ਆ ਤੇ ਪਹਿਲੇ ਹੀ 3-4 ਮਹੀਨਿਆਂ ਦੇ ਵਿੱਚ ਸਾਰੀਆਂ ਜਿਹੜੀਆਂ ਅਸੀਂ ਗਰੰਟੀਆਂ ਦਿੱਤੀਆਂ ਸੀ ਉਹ ਪੂਰੀਆਂ ਕੀਤੀਆਂ। ਫ੍ਰੀ ਬੱਸ ਸਰਵਿਸ, ਬੀਬੀਆਂ ਨੂੰ ਸੇਵਾ ਦਿੱਤੀ। ਉਹਦੇ ਬਾਅਦ 43,000 ਤੋਂ ਵੱਧ ਨੌਕਰੀਆਂ ਕੁੜੀਆਂ ਮੁੰਡਿਆਂ ਨੂੰ ਦਿੱਤੀਆਂ ਨੇ ਤੇ ਪਿਛਲੀਆਂ ਸਰਕਾਰਾਂ 'ਚ ਪਹਿਲੇ 2 ਸਾਲਾਂ ਦੇ ਵਿੱਚ ਕੋਈ ਮੁੱਖ ਮੰਤਰੀ ਜਾਂ ਕੋਈ ਮੰਤਰੀ, ਉਹਨਾਂ ਦੇ ਭਾਵੇਂ ਰਿਸ਼ਤੇਦਾਰਾਂ ਨੂੰ ਕੋਈ ਨੌਕਰੀ ਮਿਲ ਜਾਣੀ, ਬਾਕੀ ਆਮ ਲੋਕਾਂ ਨੂੰ ਨਹੀਂ ਨੌਕਰੀ ਮਿਲਦੀ। ਹੁਣ aam aadmi party ਦੀ ਸਰਕਾਰ ਦੇ ਵਿੱਚ ਆਮ ਘਰਾਂ ਦੇ ਕੁੜੀਆਂ ਮੁੰਡਿਆਂ ਨੂੰ ਡੀਐਸਪੀ, ਐਸਡੀਐਮ, ਤਹਿਸੀਲਦਾਰ, ਕਲਰਕ, ਪੀਐਨ ਤੇ ਨਾਲ ਪੁਲਿਸ ਡਿਪਾਰਟਮੈਂਟ ਦੇ ਵਿੱਚ ਇੰਸਪੈਕਟਰ, ਡੀਐਸਪੀ, ਕਾਂਸਟੇਬਲ, ਸਾਰੀਆਂ ਭਰਤੀਆਂ ਜਿਹੜੀਆਂ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਕੀਤਾ ਗਿਆ, ਮੈਰਿਟ ਦੇ ਆਧਾਰ 'ਤੇ ਭਰਤੀ ਕੀਤੀ ਗਈ ਆ। ਸਾਡੇ ਸਰਕਾਰ ਬਣਨ 'ਤੇ ਨਾਇਬ ਤਹਿਸੀਲਦਾਰਾਂ ਦੀ ਭਰਤੀ ਹੋਈ। ਨਾਇਬ ਤਹਿਸੀਲਦਾਰਾਂ ਦੀ ਇਹ ਗੱਲਾਂ ਅਸੀਂ ਲੋਕਾਂ ਨੂੰ ਦੱਸਾਂਗੇ ਤੇ ਲੋਕਾਂ ਨੂੰ ਪਤਾ ਲੱਗੂ। ਪਿਛਲੀਆਂ ਸਰਕਾਰਾਂ 'ਚ ਕੀ ਹੁੰਦਾ ਸੀ, ਜਾਂ ਤੇ ਜਿਹਦੇ ਕੋਲ ਐਮਐਲਏ, ਮੰਤਰੀ, ਮੁੱਖ ਮੰਤਰੀ ਸਿਫਾਰਸ਼ ਹੁੰਦੀ ਸੀ ਉਹਨੂੰ ਨੌਕਰੀ ਮਿਲਦੀ ਸੀ, ਜਾਂ ਜਿਹਦੇ ਕੋਲ ਕੋਈ ਬੈਗ ਦੇ ਵਿੱਚ ਨੋਟਾਂ ਦੀਆਂ ਗੱਡੀਆਂ ਹੁੰਦੀਆਂ ਸੀ ਉਹਨੂੰ ਨੌਕਰੀ ਮਿਲਦੀ ਸੀ। aam aadmi party ਦੀ ਸਰਕਾਰ ਬਣੀ ਤੇ ਨਾਇਬ ਤਹਿਸੀਲਦਾਰਾਂ ਦੀ ਭਰਤੀ ਆਈ। ਮੈਂ ਉਦਾਹਰਨ ਦੇ ਤੌਰ 'ਤੇ ਇੱਕ ਭਰਤੀ ਦੀ ਗੱਲ ਕਰੂੰਗਾ। ਪਿਛਲੀਆਂ ਸਰਕਾਰਾਂ 'ਚ ਹਰ ਭਰਤੀ ਦੇ ਵਿੱਚ ਐਵੇਂ ਹੀ ਹੁੰਦਾ ਰਿਹਾ। ਨਾਇਬ ਤਹਿਸੀਲਦਾਰਾਂ ਦੀ ਭਰਤੀ ਹੋਈ ਤੇ ਇੱਕੇ ਜ਼ਿਲ੍ਹੇ ਦੇ ਲਾਗੇ ਲਾਗੇ ਦੇ ਪਿੰਡਾਂ ਦੇ ਇੱਕ ਪਿੰਡ ਦੇ 10 ਮੁੰਡੇ ਬੱਚੇ ਸਿਲੈਕਟ ਹੋ ਗਏ, ਨਾਲ ਦੇ ਪਿੰਡ ਦੇ 7-8 ਬੱਚੇ ਸਿਲੈਕਟ ਹੋ ਗਏ, ਨਾਲ ਦੇ ਪਿੰਡ ਦੇ ਫੇਰ 4-5, ਇਸ ਤਰ੍ਹਾਂ ਕਰਕੇ ਜਿੰਨੀ ਭਰਤੀ ਅੱਧੇ ਬੱਚੇ ਇੱਕੇ ਜ਼ਿਲ੍ਹੇ ਦੇ ਨਾਲ ਦੇ ਨਾਲ ਦੇ ਪਿੰਡਾਂ ਦੇ ਹੋ ਗਏ। ਜਦੋਂ ਮੁੱਖ ਮੰਤਰੀ ਸਾਹਿਬ ਨੂੰ ਸ਼ੱਕ ਪਿਆ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਵਿਜੀਲੈਂਸ ਵਿਭਾਗ ਨੂੰ ਇਹਦੀ ਜਾਂਚ ਸੌਂਪੀ ਗਈ। ਜਦੋਂ ਜਾਂਚ ਕੀਤੀ, ਜਿਹੜੇ ਅਫਸਰਾਂ ਨੇ ਟੈਸਟ ਲਿਆ, ਪੇਪਰ ਲਏ, ਉਹਨਾਂ ਨੂੰ ਜਦੋਂ ਪੁੱਛ ਦੱਸ ਲਈ ਸੱਦਿਆ ਤੇ ਜਦੋਂ ਸਖਤੀ ਨਾਲ ਪੁੱਛਗਿੱਛ ਕੀਤੀ ਗਈ, ਉਹਨਾਂ ਅਫਸਰਾਂ ਨੇ ਆਪ ਮੰਨਿਆ ਕਿ ਇਹ ਜਿਹੜੇ ਪੈਨ ਆ ਪਿਛਲੀਆਂ ਸਰਕਾਰਾਂ ਦੇ ਵਿੱਚ ਸਾਨੂੰ ਮੁੱਖ ਮੰਤਰੀ ਸੀਐਮ ਹਾਊਸ ਵੱਲੋਂ ਪ੍ਰੋਵਾਈਡ ਕਰਾਏ ਜਾਂਦੇ ਸੀ। ਜਿਹੜੇ ਬੰਦੇ ਦੀ ਮੰਤਰੀ ਦੀ, ਐਮਐਲਏ ਦੀ ਸਿਫਾਰਸ਼ ਸੀ ਜਾਂ ਜਿਹੜਾ ਪੈਸੇ ਦਿੰਦਾ ਸੀ ਉਹਨੂੰ ਇਹ ਪੈਨ ਦਿੱਤਾ ਜਾਂਦਾ ਸੀ। ਉਹ ਪੈਨ ਦੇ ਵਿੱਚ ਇੱਕ ਕੈਮਰਾ ਲੱਗਾ ਹੁੰਦਾ, ਨੈੱਟ ਦੀ ਸਹੂਲਤ ਸਹਾਇਤਾ ਨਾਲ ਉਹ ਪੈਨ ਚੱਲਦਾ ਸੀ। ਉਸ ਪੈਨ ਨਾਲ ਜਦੋਂ ਕੁਐਸਚਨ ਸ਼ੀਟ ਦਿੱਤੀ, ਉਹ ਸਾਰੇ ਕੁਐਸਚਨ ਉਹ ਪੈਨ ਦੇ ਨਾਲ ਬਾਹਰ ਭੇਜ ਦਿੱਤੇ ਗਏ ਤੇ ਬਾਹਰੋਂ ਉਹੋ ਜਿਹਾ ਪੈਨ ਹੀ ਬਾਹਰਲੇ ਨੌਜਵਾਨ ਕੋ, ਉਹਨੇ ਸਾਰੇ ਆਨਸਰ ਹੱਲ ਕਰਕੇ ਅੰਦਰ ਭੇਜਤੇ। ਜਿਹੜੇ ਬੱਚੇ ਪੜ੍ਹਨ ਲਿਖਣ ਵਾਲੇ ਉਹਨਾਂ ਦੇ ਨੰਬਰ ਘੱਟ ਆਏ ਤੇ ਜਿਹਨੇ ਨਕਲ ਮਾਰੀ ਉਹਨੇ 100 ਚੋਂ 100% ਹੀ ਨੰਬਰ ਲੈ ਲੈਣੇ।
ਇੱਕ ਹੋਰ ਵੀ
ਉਹ ਜਦੋਂ ਸ਼ੱਕ ਪਿਆ ਤੇ ਪੁੱਛ-ਦੱਸ ਹੋਈ ਤੇ ਪਤਾ ਲੱਗਾ ਵੀ ਇਹ ਪੈਨ ਪਿਛਲੀਆਂ ਸਰਕਾਰਾਂ ਦੇ, ਸਰਕਾਰਾਂ ਬਦਲੀਆਂ, ਅਫਸਰ ਤੇ ਉਹੀ ਆ ਨਾ, ਅਫਸਰ ਉਹ ਆ। ਜਦੋਂ ਉਹ ਭਰਤੀ ਫਿਰ ਰੱਦ ਕੀਤੀ, ਅਫਸਰਾਂ ਦੇ ਪਰਚੇ ਦਰਜ ਕੀਤੇ, ਜੇਲ੍ਹਾਂ 'ਚ ਸੁੱਟੇ, ਨਵੇਂ ਸਿਰਿਓਂ ਨੋਟੀਫਿਕੇਸ਼ਨ ਹੋਇਆ, ਟੈਸਟ ਹੋਇਆ, ਉੱਥੇ ਜੈਮਰ ਲਾਤੇ, ਨਾ ਕਿਸੇ ਨੂੰ ਫੋਨ ਲੈ ਕੇ ਜਾਣ ਦਿੱਤਾ ਗਿਆ, ਨਾ ਕੋਈ ਉੱਥੇ ਵਾਈਫਾਈ ਚੱਲਿਆ, ਨਾ ਕੋਈ ਉੱਥੇ ਨੈੱਟ ਚੱਲਿਆ। ਟੈਸਟ ਹੋਇਆ, ਬੱਚੇ ਉਹ ਸਿਲੈਕਟ ਹੋਏ ਜਿਨ੍ਹਾਂ ਨੂੰ ਮੈਰਿਟ ਦੇ ਵਿੱਚ ਆਉਣਾ ਚਾਹੀਦਾ ਹੈ, ਇੰਟੈਲੀਜੈਂਟ ਬੱਚੇ, ਕਰੀਮ ਜਿਹੜੀ ਉਹਨੇ ਟੈਸਟ ਕਲੀਅਰ ਕੀਤਾ, ਉਹ ਬੱਚੇ ਭਰਤੀ ਹੋਏ ਜਿਹੜੇ ਵਾਕਈ ਯੋਗ ਸਨ। ਤੇ ਪਹਿਲੀ ਭਰਤੀ 'ਚ ਉਹ ਬੱਚੇ ਜਿਹੜੇ ਪਟਵਾਰੀ ਦਾ ਟੈਸਟ ਦਿੱਤਾ, ਕਿਸੇ ਦੇ 5 ਨੰਬਰ ਆਏ, ਕਿਸੇ ਦੇ 7 ਨੰਬਰ ਆਏ, ਕਿਸੇ ਦੇ 10 ਨੰਬਰ ਆਏ, ਜਿਹੜੇ ਫੇਲ ਪਟਵਾਰੀ ਦੇ ਟੈਸਟ 'ਚੋਂ, ਉਹ ਨਾਇਬ ਤਹਿਸੀਲਦਾਰ ਦੇ ਟੈਸਟ ਦੇ ਵਿੱਚੋਂ ਕਿਸੇ ਦਾ 100 ਨੰਬਰ, ਕਿਸੇ ਦੇ 90 ਨੰਬਰ, 100 ਤੋਂ 100% ਨੰਬਰ ਵੀ ਆਏ, ਕਿਉਂਕਿ ਜਿਹਨੇ ਨਕਲ ਮਾਰ ਕੇ ਕਰਨਾ ਉਹਨੇ ਤੇ ਪੂਰੇ ਦਾ ਪੂਰਾ ਪੇਪਰ ਕਰ ਲੈਣਾ। ਉਸੇ ਤਰ੍ਹਾਂ ਹੀ ਹੁਣ ਜਿੰਨੀਆਂ ਭਰਤੀਆਂ ਹੋ ਰਹੀਆਂ, ਜਿੰਨੇ ਟੈਸਟ ਹੁੰਦੇ ਆ, ਇਸੇ ਤਰ੍ਹਾਂ ਜੈਮਰ ਲਾਏ ਜਾਂਦੇ ਆ, ਨਾ ਕਿਸੇ ਨੂੰ ਫੋਨ ਲੈ ਕੇ ਜਾਣ ਦਿੱਤਾ ਜਾਂਦਾ, ਨਾ ਕੋਈ ਉੱਥੇ ਨੈੱਟ ਚੱਲਦਾ ਤੇ ਕਿਸੇ ਦਾ ਕੋਈ ਪੱਖਪਾਤ ਨਹੀਂ ਕੀਤਾ ਜਾਂਦਾ। ਜਿਹੜਾ ਬੱਚਾ ਇੰਟੈਲੀਜੈਂਟ ਆ ਉਹੀ ਨਾਇਬ ਤਹਿਸੀਲਦਾਰ ਭਰਤੀ ਹੋਊ, ਉਹੀ ਡੀਐਸਪੀ ਭਰਤੀ ਹੋਊ, ਉਹੀ ਐਸਡੀਐਮ ਭਰਤੀ ਹੋਊ ਤੇ ਉਹੀ ਡੀਸੀ ਐਸਐਸਪੀ ਲੱਗੂ। Aam Aadmi party ਦੀ ਸਰਕਾਰ ਆ, ਆਮ ਲੋਕਾਂ ਦੀ ਸਰਕਾਰ ਆ। ਤੇ ਮੁਹੱਲਾ ਕਲੀਨਿਕ ਜਿਹੜੇ ਖੁੱਲ੍ਹ ਰਹੇ ਆ, ਪੰਜਾਂ ਛੇਆਂ ਪਿੰਡਾਂ ਦੇ ਪਿੱਛੇ ਮੁਹੱਲਾ ਕਲੀਨਿਕ ਖੁੱਲ੍ਹ ਰਹੇ ਆ। ਆਉਣ ਵਾਲੇ ਸਮੇਂ 'ਚ ਸਾਰੇ ਪੰਜਾਬ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਕਵਰ ਕੀਤਾ ਜਾਊਗਾ। ਗਰਾਊਂਡਾਂ ਇੱਕ ਹਲਕੇ ਦੇ ਵਿੱਚ 25 ਤੋਂ 26 ਗਰਾਊਂਡਾਂ ਬਣ ਰਹੀਆਂ। ਮੇਰੇ ਆਪਦੇ ਪੱਟੀ ਹਲਕੇ ਦੇ ਵਿੱਚ 8-9 ਗਰਾਊਂਡਾਂ ਬਣਦੀਆਂ ਪਈਆਂ ਤੇ ਆਉਣ ਵਾਲੇ ਸਮੇਂ 'ਚ ਆਹ ਜਿਹੜੇ ਅਗਲੇ 3 ਸਾਲ ਇਹਦੇ ਵਿੱਚ ਜਿਹੜੀਆਂ ਬਾਕੀ ਰਹਿੰਦੀਆਂ ਸਾਡੀਆਂ 17-18 ਗਰਾਊਂਡਾਂ, ਉਹ ਵੀ ਬਣ ਕੇ ਤਿਆਰ ਹੋਣਗੀਆਂ। ਸਾਡੇ ਬੱਚੇ ਬੱਚੀਆਂ ਗਰਾਊਂਡਾਂ 'ਚ ਖੇਡਣਗੇ। ਨਾਲ ਅਸੀਂ ਵਿੰਗ ਲੈ ਕੇ ਆਵਾਂਗੇ ਸਰਕਾਰੀ ਤੌਰ 'ਤੇ, ਜਿਹਦੇ 'ਚ ਬੱਚਿਆਂ ਨੂੰ 220 ਰੁਪਈਏ ਵਿੰਗ ਦੇ ਵਿੱਚ ਇੱਕ ਬੱਚੇ ਨੂੰ, ਜਿਹੜਾ ਬੱਚਾ ਰੋਜ਼ ਪ੍ਰੈਕਟਿਸ ਕਰਨ ਜਾਂਦਾ ਗਰਾਊਂਡ ਦੇ ਵਿੱਚ, ਚੰਗੀ ਪਰਫੋਰਮੈਂਸ ਆ ਬੱਚੇ ਦੀ, ਉਹਨੂੰ ਰੋਜ਼ ਦੇ 220 ਰੁਪਈਏ ਮਿਲਣਗੇ। ਬੱਚਾ ਭਾਵੇਂ ਗਰੀਬ ਘਰ ਦਾ ਹੋਵੇ, ਜਦੋਂ ਉਹਨੂੰ 220 ਦੀ ਰੋਜ਼ ਦੀ ਖੁਰਾਕ ਮਿਲੂ, ਬੱਚਾ ਆਪੇ ਤਗੜਾ ਹੋਊ। ਆਪੇ ਸਾਡੇ ਬੱਚੇ ਇੱਥੋਂ ਇੰਟਰਨੈਸ਼ਨਲ ਖੇਡ ਕੇ ਗੋਲਡ ਮੈਡਲ ਲੈ ਕੇ ਆਉਣਗੇ। ਆ ਸਾਡੇ ਮੇਰੇ ਬਾਬੇ ਬਕਾਲੇ ਹਲਕੇ ਦੇ ਵਿੱਚ ਹੀ ਹੈ, ਮੇਰੀ ਲੋਕ ਸਭਾ ਦੇ ਵਿੱਚ ਹੀ ਬਾਬਾ ਬਕਾਲਾ ਹਲਕਾ ਆਉਂਦਾ। ਉੱਥੋਂ ਦਾ ਪਿੰਡ ਹੈ ਬਤਾਲਾ, ਬਤਾਲੇ ਹਾਕੀ ਦੀ ਗਰਾਊਂਡ ਹੈ, ਕਲੱਬ ਬਣਿਆ ਉੱਥੇ, ਉੱਥੋਂ ਦੇ ਲੋਕ ਉਸ ਕਲੱਬ ਦੇ ਵਿੱਚ ਨੇ ਤੇ ਉਹ ਟੂਰਨਾਮੈਂਟ ਕਰਾਉਂਦੇ ਹਰ ਸਾਲ। ਉਸ ਗਰਾਊਂਡ ਦੇ ਵਿੱਚ, ਉਸ ਕਲੱਬ 'ਚੋਂ ਖੇਡ ਕੇ ਦੋ ਮੁੰਡੇ ਡੀਐਸਪੀ ਭਰਤੀ ਹੋਏ ਆ ਐਸੇ ਆਪਣੀ ਸਰਕਾਰ 'ਚ ਹੀ, ਦੋ ਮੁੰਡੇ ਐਸਡੀਐਮ ਭਰਤੀ ਹੋਏ ਆ। ਤੇ ਜਦੋਂ ਸਾਡੇ ਹਲਕੇ ਦੇ ਵਿੱਚੋਂ ਐਸਡੀਐਮ, ਤਹਿਸੀਲਦਾਰ, ਡੀਐਸਪੀ ਭਰਤੀ ਹੋਣ ਲੱਗ ਪਏ, ਉਦੋਂ ਸਾਡੇ ਪੰਜਾਬ ਨੇ, ਸਾਡੇ ਹਲਕੇ ਨੇ ਆਟੋਮੈਟਿਕ ਤਰੱਕੀ ਕਰ ਜਾਣੀ ਆ। ਕਿੱਥੇ ਸਾਡੇ ਹਲਕੇ ਦੇ ਲੋਕਾਂ ਨੂੰ ਲੀਡਰਾਂ ਮਗਰ ਭੱਜਣਾ ਪੈਂਦਾ, ਤੇ ਜੇ ਆ ਖਾਰੇ ਪਿੰਡ 'ਚ ਬੈਠੇ, ਜੇ ਖਾਰੇ ਪਿੰਡ ਤੋਂ ਹੀ ਦੋ ਡੀਐਸਪੀ, ਦੋ ਤਹਿਸੀਲਦਾਰ, ਦੋ ਐਸਡੀਐਮ ਭਰਤੀ ਹੋ ਜਾਣ, ਵੱਡਾ ਪਿੰਡ ਆ, 5-6 ਹਜ਼ਾਰ ਦੀ ਆਬਾਦੀ ਆ, ਤੇ ਜੇ ਇੱਥੋਂ ਹੀ ਵੱਡੇ ਅਫਸਰ ਭਰਤੀ ਹੋ ਜਾਣ ਤੇ ਲੀਡਰਾਂ ਮਗਰ ਭੱਜਣ ਦੀ ਤੇ ਲੋੜ ਨਹੀਂ। ਜੇ ਪਿੰਡ ਦੇ ਮੁੰਡੇ ਕੁੜੀਆਂ ਐਸਡੀਐਮ, ਡੀਐਸਪੀ, ਤਹਿਸੀਲਦਾਰ ਲੱਗੇ ਹੋਣ ਤੇ ਆਪੇ ਪਿੰਡ ਦੇ ਬੱਚਿਆਂ ਨੇ ਆਪੇ ਕੰਮ ਕਰੀ ਜਾਣੇ ਪਿੰਡ ਦੇ ਲੋਕਾਂ ਦੇ। ਤੇ ਸਾਡੇ ਦੇ ਖਾਰੇ ਨੂੰ ਛੱਡੋ, ਮੈਨੂੰ ਲੱਗਦਾ ਸਾਡੇ ਪੱਟੀ ਹਲਕੇ ਪੂਰੇ ਚੋਂ 113 ਪਿੰਡ ਤੇ ਪੱਟੀ ਸ਼ਹਿਰ 19 ਵਾਰਡਾਂ ਸ਼ਹਿਰ ਦੀਆਂ। ਡਾਇਰੈਕਟ ਮੈਂ 20-25 ਸਾਲ ਹੋ ਗਏ ਮੈਂ ਨਹੀਂ ਵੇਖਿਆ ਕੋਈ ਡਾਇਰੈਕਟ SDM ਜਾਂ ਕੋਈ ਤਹਿਸੀਲਦਾਰ ਜਾਂ ਕੋਈ DSP ਭਰਤੀ ਹੋਇਆ ਹੋਵੇ। ਤੇ ਜਦੋਂ ਚੰਗੀਆਂ ਗਰਾਊਂਡਾਂ ਬਣ ਗਈਆਂ, ਬੱਚੇ ਆਪੇ ਆਟੋਮੈਟਿਕ ਪਲੇਅਰ ਬਣ ਜਾਣੇ ਆ। ਜਦੋਂ ਖੇਡਣ ਨੂੰ ਗਰਾਊਂਡ ਹੋਈ, ਸਰਕਾਰ ਵੱਲੋਂ ਮਦਦ ਹੋਈ, ਵਿੰਗ ਆ ਗਏ, ਖੁਰਾਕ ਮਿਲਣ ਲੱਗ ਪਈ, ਨਾਲ ਕੋਚ ਹੋਏ, ਤੇ ਆਟੋਮੈਟਿਕ ਹੀ ਬੱਚਿਆਂ ਨੇ ਵੱਡੇ ਪਲੇਅਰ ਬਣ ਜਾਣਾ। ਤੇ ਜੇ ਨਸ਼ਿਆਂ ਦਾ ਛੇਵਾਂ ਦਰਿਆ ਰੋਕਣਾ ਆ, ਉਹ ਵੀ ਅਸੀਂ ਤਾਂ ਹੀ ਰੋਕ ਸਕਦੇ ਹਾਂ ਜੇ ਚੰਗੀਆਂ ਗਰਾਊਂਡਾਂ ਬਣਨ। ਗਰਾਊਂਡਾਂ ਦੇ ਵਿੱਚ ਬੱਚੇ ਕੁੜੀਆਂ ਮੁੰਡੇ ਸਵੇਰੇ ਸ਼ਾਮ 2-2 ਘੰਟੇ ਪ੍ਰੈਕਟਿਸ ਕਰਨ ਆਉਣ, ਬੱਚੇ ਆਪੇ ਸਵੇਰ ਦੇ ਟਾਈਮ ਸ਼ਾਮ ਦੇ ਟਾਈਮ ਪ੍ਰੈਕਟਿਸ ਕਰਨ ਜਾਣ। ਜਿਹੜਾ ਕੋਈ ਬੱਚਾ ਗਲਤ ਰਾਹ ਪਿਆ ਵੀ ਆ, ਉਹ ਜਿਹੜੇ ਸਹੀ ਰਸਤੇ 'ਤੇ ਬੱਚੇ ਚੱਲਦੇ ਆ, ਗਰਾਊਂਡ 'ਚ ਜਾਂਦੇ, ਉਹਨਾਂ ਨੂੰ ਵੇਖ ਕੇ ਗਲਤ ਰਾਹ ਬੱਚੇ ਵੀ ਗਰਾਊਂਡ ਨਾਲ ਜੁੜਨਗੇ। ਜਿਵੇਂ ਕਹਿੰਦੇ ਨਰੋਏ ਸਰੀਰ ਦੇ ਵਿੱਚ ਨਰੋਆ ਮਨ ਵਾਸ ਕਰਦਾ, ਚੰਗਾ ਸਰੀਰ ਹੋਵੇ ਤਾਂ ਦਿਮਾਗ ਵੀ ਚੰਗੀ ਸੋਚ ਰੱਖਦਾ। ਜਦੋਂ ਬੱਚੇ ਸਾਡਿਆਂ ਦੇ ਨਰੋਏ ਸਰੀਰ ਹੋਏ, ਨਰੋਈਆਂ ਸੋਚਾਂ ਹੋਈਆਂ, ਤੇ ਬਾਬਾ ਨਾਨਕ ਕਿਰਪਾ ਕਰੇ ਆਪੇ ਹੀ ਸਾਡਾ ਪੰਜਾਬ ਦੁਨੀਆ 'ਤੇ ਇੱਕ ਨੰਬਰ 'ਤੇ ਪੰਜਾਬ ਬਣ ਜੂਗਾ, ਰੰਗਲਾ ਪੰਜਾਬ ਬਣ ਜੂਗਾ।
ਸਰ, ਇੰਨੇ ਆਮ ਆਦਮੀ ਕੰਮ ਕਰ ਚੁੱਕੇ ਆ, ਪਰ ਫਿਰ ਵੀ ਆਮ ਆਦਮੀ ਪਾਰਟੀ ਵੱਲੋਂ 5 ਵਜ਼ੀਰ ਮੈਦਾਨ 'ਚ ਉਤਾਰੇ ਆ, ਕੀ ਕਾਰਨ ਸਮਝਦੇ ਹੋ?
ਵੇਖੋ, ਮੈਂ ਤਾਂ ਕਹਿੰਦਾ ਇਹ ਤੇ ਹਰ ਪਾਰਟੀ ਦੀ ਥਿਊਰੀ ਚਾਹੀਦੀ ਆ। ਆਮ ਆਦਮੀ ਪਾਰਟੀ ਆ ਜਿਹੜੀ, ਇਹ ਸਰਵਾ ਕਰਾ ਕੇ ਬੰਦੇ ਨੂੰ ਟਿਕਟ ਦਿੰਦੀ ਹੈ। ਜਿਹੜਾ ਬੰਦਾ ਲੋਕਾਂ ਦੇ ਵਿੱਚ ਰਹਿੰਦਾ, ਲੋਕਾਂ ਦੀ ਸੇਵਾ ਕਰਦਾ, ਸੇਵਾਦਾਰ ਬਣ ਕੇ ਚੱਲਦਾ, ਆਮ ਆਦਮੀ ਪਾਰਟੀ ਉਹਨੂੰ ਟਿਕਟ ਦਿੰਦੀ ਆ। ਹੁਣ ਜਦੋਂ 2022 ਦੇ ਵਿੱਚ election ਹੋਈ ਆ, 117 ਦੇ 117 ਹਲਕਿਆਂ ਦੇ ਵਿੱਚ ਸਰਵਾ ਕਰਾ ਕੇ ਟਿਕਟਾਂ ਦਿੱਤੀਆਂ, ਜਿਨ੍ਹਾਂ ਦਾ ਲੋਕਾਂ ਨੇ ਨਾਂ ਲਿਆ ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ। 117 ਚੋਂ 92 MLA ਜਿੱਤ ਕੇ ਬਹੁਮਤ ਨਾਲ ਸਰਕਾਰ ਬਣੀ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਬਣੇ। ਤੇ ਹੁਣ ਵੀ ਸਰਵਾ ਕਰਾ ਕੇ ਟਿਕਟਾਂ ਦਿੱਤੀਆਂ, ਜਿਨ੍ਹਾਂ ਦਾ ਬੰਦਿਆਂ ਦਾ ਲੋਕਾਂ ਨੇ ਨਾਂ ਲਿਆ, ਸੰਗਤ ਨੇ ਨਾਂ ਲਿਆ। ਵੇਖੋ, ਮੇਰਾ ਤਾਂ ਇਕੱਲਾ ਪੱਟੀ ਹਲਕਾ ਸੀ ਨਾ, 8 ਵਿਧਾਨ ਸਭਾ ਹੋਰ ਪੈਂਦੀਆਂ ਇਸ ਲੋਕ ਸਭਾ ਦੇ ਵਿੱਚ। ਲੋਕਾਂ ਨੇ ਦਾਸ ਦਾ ਨਾਂ ਲਿਆ, ਦਾਸ 'ਤੇ ਵਿਸ਼ਵਾਸ ਕੀਤਾ। ਮੈਂ ਧੰਨਵਾਦ ਵੀ ਕਰਦਾ khadoor sahib ਲੋਕ ਸਭਾ ਦੀ ਸੰਗਤ ਦਾ, ਜਿਨ੍ਹਾਂ ਨੇ ਆਪਦੇ ਭਰਾ ਨੂੰ ਐਡਾ ਵੱਡਾ ਮਾਣ ਦਿੱਤਾ। 9 ਹਲਕੇ ਆ, 9 ਹਲਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਯੋਗ ਉਮੀਦਵਾਰ ਮੈਨੂੰ ਸਮਝਿਆ। ਮੈਂ ਧੰਨਵਾਦ ਕਰਦਾ ਸਾਰੀ ਸੰਗਤ ਦਾ, ਤੇ ਨਾਲ ਮੈਂ ਬੇਨਤੀ ਵੀ ਕਰਦਾ ਕਿ ਜਿਵੇਂ ਸਰਵੇ ਦੇ ਵਿੱਚ ਆਪਦੇ ਭਰਾ ਦਾ ਨਾਂ ਲਿਆ, ਉਸੇ ਤਰ੍ਹਾਂ ਹੁਣ ਵੋਟਾਂ ਦੇ ਵੇਲੇ ਤਗੜੇ ਹੋ ਕੇ ਦਿਨ ਰਾਤ ਇੱਕ ਕਰ ਦਿਓ ਤੇ ਆਮ ਆਦਮੀ ਪਾਰਟੀ ਦੇ 13 ਦੇ 13 ਜਿਹੜੇ ਉਮੀਦਵਾਰ ਆ ਇਹਨਾਂ ਨੂੰ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜੋ। ਵੇਖੋ, ਲੋੜ ਵੀ ਆ। ਇਹ ਜਿਹੜੀਆਂ ਰਵਾਇਤੀ ਪਾਰਟੀਆਂ ਨਾ, akali dal, ਕਾਂਗਰਸ, BJP, ਵੇਖੋ ਇੱਕੋ ਹੀ ਥਾਲੀ ਦੇ ਚੱਟੇ ਵੱਟੇ ਆ, ਕੋਈ ਫਰਕ ਨਹੀਂਗਾ। ਆਹ ਜਿਹੜਾ MSP ਦਾ ਕਾਲੇ ਕਾਨੂੰਨ ਆਏ ਆ ਨਾ, ਜਿਹੜੇ ਕੰਟਰੈਕਟ ਖੇਤੀ ਵਾਲੇ, ਇਹ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਹੀ, ਡਾਕਟਰ ਮਨਮੋਹਨ ਸਿੰਘ ਨੇ ਕਾਨੂੰਨ ਲਿਆਂਦੇ। ਅੱਜ ਤੇ ਕਹਿੰਦੇ ਫਿਰਦੇ ਆ ਵੀ ਅਸੀਂ MSP ਦੇਵਾਂਗੇ, ਉਹ ਕਰਾਂਗੇ, ਆਹ ਕਰਾਂਗੇ। ਇਹ ਡਾਕਟਰ ਮਨਮੋਹਨ ਸਿੰਘ ਨੇ ਲਿਆਂਦੇ ਤੇ ਹੁਣ ਮੋਦੀ ਨੇ ਆ ਕੇ ਲਾਗੂ ਕਰਤੇ ਆ। ਮੋਦੀ ਆਪਾਂ ਵੇਖਣ ਦੇ 750 ਦੇ ਕਰੀਬ ਸਾਡਾ ਕਿਸਾਨ ਦਿੱਲੀ ਸ਼ਹੀਦ ਹੋਇਆ 2020 ਤੋਂ ਲੈ ਕੇ ਜਦੋਂ ਧਰਨੇ 'ਤੇ ਬੈਠੇ ਆ। ਉਹਦੇ ਬਾਅਦ ਹੁਣ ਫੇਰ ਹਰਿਆਣੇ ਬਾਰਡਰ 'ਤੇ ਗੋਲੀਆਂ ਮਾਰੀਆਂ BJP ਸਰਕਾਰ ਨੇ, ਸਾਡਾ ਕਿਸਾਨ ਭਰਾ ਸ਼ੁਭਕਰਨ ਉਹਨੂੰ ਉੱਥੇ ਸ਼ਹੀਦ ਕਰ ਦਿੱਤਾ ਗਿਆ, ਕਿੰਨਿਆਂ ਨੂੰ ਸੱਟਾਂ ਪਿੱਟਾਂ ਲੱਗੀਆਂ, ਕਈ ਅਜੇ ਤੱਕ ਲਾਪਤਾ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਆ। ਤੇ ਆਮ ਆਦਮੀ ਪਾਰਟੀ ਕਿਸਾਨ ਹਿਤੈਸ਼ੀ ਪਾਰਟੀ ਆ, ਮਜ਼ਦੂਰ ਹਿਤੈਸ਼ੀ ਪਾਰਟੀ ਆ।
ਤੇ ਅਸੀਂ ਇਹ ਵਾਅਦਾ ਕਰਦੇ ਹਾਂ, ਇੰਡੀਆ ਅਲਾਇੰਸ ਦੀ ਸਰਕਾਰ ਬਣਨ ਦਿਓ, MSP ਅਸੀਂ ਲਿਆ ਕੇ ਦੇਵਾਂਗੇ। ਆਉਣ ਵਾਲਾ ਸਮਾਂ ਜਿਹੜਾ, ਲੋਕ ਵੀ ਜਿਹੜੇ ਨਾ BJP ਤੋਂ, ਮੋਦੀ ਸਰਕਾਰ ਤੋਂ ਦੂਰ ਹੋ ਗਏ ਆ। ਆਉਣ ਵਾਲਾ ਸਮਾਂ ਜਿਹੜਾ ਇੰਡੀਆ ਅਲਾਇੰਸ ਦਾ ਪ੍ਰਧਾਨ ਮੰਤਰੀ ਬਣੂਗਾ। 13 ਦੇ 13 ਉਮੀਦਵਾਰ ਇੱਥੋਂ ਲੋਕ ਸਭਾ ਦੇ ਜਿਹੜੇ ਜਿੱਤ ਕੇ ਜਾਣਗੇ aam aadmi party ਦੇ। ਸਾਡੇ ਜਿਹੜੇ ਹੱਕ ਹਕੂਕ ਆ, ਸਾਨੂੰ ਲੜਨ ਦੀ ਲੋੜ ਨਹੀਂ, ਅਸੀਂ ਕਲਮ ਨਾਲ ਹੀ ਇੱਥੇ ਆਪਦੇ ਹੱਕ ਹਕੂਕ ਲੈ ਕੇ ਆਵਾਂਗੇ। RDF fund ਰੋਕਿਆ ਹੈ, ਹੈਲਥ ਮਿਸ਼ਨ ਦੇ ਕਿੰਨੇ ਹਸਪਤਾਲਾਂ ਦੇ ਪੈਸੇ ਰੋਕੇ ਮੋਦੀ ਨੇ। ਸਾਡੀ ਮਾਰਕੀਟ ਫੀਸ ਜਿਹੜੀ ਆ ਉਹ ਘਟਾ ਕੇ 3% ਤੋਂ 2% ਕਰਤੀ, 1000 ਕਰੋੜ ਉਹ ਘਟ ਗਿਆ ਸਾਲ ਦਾ। ਹੋਰ ਕਈ ਤਰ੍ਹਾਂ ਦੇ ਫੰਡ ਜਿਹੜੇ ਨਰੇਗਾ ਦੀਆਂ ਕਿੰਨੀਆਂ ਸਕੀਮਾਂ ਉਹ ਬੰਦ ਕਰਤੀਆਂ। ਚੰਡੀਗੜ੍ਹ 'ਚ ਜੇ ਕੋਈ ਭਰਤੀ ਹੁੰਦੀ ਕਿਸੇ ਵੀ ਅਦਾਰੇ 'ਚ 60-40 ਦੀ ਰੇਸ਼ੋ, 40% ਸਾਡੇ ਪੰਜਾਬ ਦੇ ਮੁੰਡੇ ਕੁੜੀਆਂ ਭਰਤੀ ਕੀਤੇ ਜਾਂਦੇ, ਉਹ ਵੀ ਉਹਨਾਂ ਬੰਦ ਕਰਤੇ। ਇੰਨੀ ਧੱਕੇਸ਼ਾਹੀ BJP ਵੱਲੋਂ ਕੀਤੀ ਜਾ ਰਹੀ ਆ, ਉਹਦਾ ਜਵਾਬ ਲੋਕ ਆੜੀਆਂ ਹੁਣ ਵੋਟਾਂ ਪੈਣੀਆਂ, ਕੁਝ ਹੀ ਦਿਨਾਂ 'ਚ ਸ਼ੁਰੂ ਹੋ ਜਾਣੀਆਂ ਵੋਟਾਂ ਪੈਣੀਆਂ, ਕਿਉਂਕਿ ਹਰ ਸਟੇਟ ਦੇ ਵਿੱਚ ਵੱਖਰੇ ਵੱਖਰੇ ਦੌਰ 'ਚ ਵੋਟਾਂ ਪੈਣੀਆਂ। ਸਾਡੀ ਪੰਜਾਬ ਦੀ ਲਾਸਟ 'ਤੇ election, ਬਾਕੀ ਸਟੇਟਾਂ ਦੇ ਵਿੱਚ ਕੁਝ ਦਿਨਾਂ 'ਚ ਵੋਟਾਂ ਪੈਣੀਆਂ ਸ਼ੁਰੂ ਹੋ ਜਾਣੀਆਂ। ਲੋਕ ਮੋਦੀ ਦੀ ਧੱਕੇਸ਼ਾਹੀ ਦਾ ਠੋਕ ਕੇ ਜਵਾਬ ਦੇਣਗੇ ਤੇ ਜਿਹੜਾ ਨਰਿੰਦਰ ਮੋਦੀ ਨੇ ਅਰਵਿੰਦ kejriwal ਨੂੰ ਨਜਾਇਜ਼ ਜੇਲ੍ਹ 'ਚ ਬੰਦ ਕੀਤਾ, ਉਹਦਾ ਵੀ ਲੋਕ ਵੇਖਿਓ ਗੁੱਸੇ ਦੇ ਵਿੱਚ ਜਿਹੜਾ ਜ਼ੁਲਮ ਕੀਤਾ ਨਰਿੰਦਰ ਮੋਦੀ ਨੇ, ਉਹਦੇ ਗੁੱਸੇ ਦੇ ਵਿੱਚ ਵੋਟ ਨਾਲ ਜਵਾਬ ਦੇ ਕੇ ਮੋਦੀ ਦੇ ਜਿਹੜੇ ਹਾਰ ਦਾ ਕਾਰਨ ਅਰਵਿੰਦ kejriwal ਬਣੂ, ਜਿਹੜਾ ਜੇਲ੍ਹ ਦੇ ਵਿੱਚ ਬੰਦ ਕੀਤਾ। ਲੋਕ ਜਿਹੜੇ ਆ ਅਰਵਿੰਦ kejriwal ਨੂੰ ਪਿਆਰ ਕਰਦੇ ਆ। ਇੱਕੋ ਇੱਕ ਵਿਅਕਤੀ ਹੈ ਜਿਹਨੇ ਭਾਰਤ ਦੀ ਰਾਜਨੀਤੀ ਚੇਂਜ ਕਰਤੀ। ਆਮ ਘਰਾਂ ਦੇ ਕੁੜੀਆਂ ਮੁੰਡਿਆਂ ਨੂੰ ਵੀ ਆਸ ਹੋ ਵੀ ਅਸੀਂ ਵੀ MLA ਮੰਤਰੀ ਬਣ ਸਕਦੇ ਹਾਂ, ਅਸੀਂ ਵੀ ਮੁੱਖ ਮੰਤਰੀ ਬਣ ਸਕਦੇ ਹਾਂ। ਨਹੀਂ ਤੇ ਇੱਕੋ ਪਰਿਵਾਰ ਜਿਹੜਾ ਉਹੋ ਹੀ MLA, ਉਹੋ ਹੀ ਮੰਤਰੀ, ਉਹੋ ਹੀ ਮੁੱਖ ਮੰਤਰੀ। ਇਹ ਇੱਥੇ ਦੇ MLA ticket ਲੈਣ ਲਈ ਨਾ ਇਹ ਜ਼ਰੂਰੀ ਹੁੰਦਾ ਸੀ ਵੀ ਤੁਹਾਡਾ ਜਾਂ ਤਾਂ ਪਿਓ ਦਾਦਾ ਮੰਤਰੀ MLA ਚਾਹੀਦਾ ਜਾਂ ਤੁਹਾਡੀ ਮੁੱਖ ਮੰਤਰੀ ਨਾਲ ਸਾਂਝ ਚਾਹੀਦੀ ਆ। aam aadmi party ਉਹ party ਆ ਜਿਹੜੀ ਸਰਵਾ ਕਰਾ ਕੇ ਟਿਕਟ ਦਿੰਦੀ ਆ, ਜਿਹੜੀ ਉਹਨੂੰ ਅੱਗੇ ਲਾਉਂਦੀ ਆ ਬੰਦੇ ਨੂੰ ਜਿਹੜਾ ਵਾਕਈ ਲੋਕਾਂ ਦਾ ਸੇਵਾਦਾਰ ਆ। ਤੇ party ਦੇ ਕੀਤੇ ਕੰਮ ਲੋਕਾਂ ਨੂੰ ਦੱਸ ਰਹੇ ਆ, ਲੋਕ ਫਤਵਾ ਦੇਣਗੇ। ਪਿਆਰ ਕਰਦੇ ਆ aam aadmi party ਨੂੰ, ਸਰਦਾਰ ਭਗਵੰਤ ਸਿੰਘ ਮਾਨ ਨੂੰ। ਲੋਕ ਸਰਦਾਰ ਭਗਵੰਤ ਸਿੰਘ ਮਾਨ ਦੇ ਕੀਤੇ 2 ਸਾਲਾਂ ਦੇ ਕੰਮਾਂ ਨੂੰ ਲੋਕ ਫਤਵਾ ਦੇਣਗੇ, ਵੱਡੀ ਲੀਡ ਨਾਲ ਜਿਤਾਉਣਗੇ।
ਇੰਨੇ ਕੰਮ ਗਿਣਾਤੇ, ਪਰ ਸੁਸ਼ੀਲ ਕੁਮਾਰ ਰਿੰਕੂ ਦੀ ਗੱਲ ਕਰ ਲਈਏ, ਸ਼ੀਤਲ ਅੰਗੁਰਾਲ ਦੀ ਗੱਲ ਕਰ ਲਈਏ, ਉਹਨਾਂ ਨੂੰ ਕਿਉਂ ਨਹੀਂ ਕੰਮ ਪਸੰਦ ਆਏ ਤੁਹਾਡੇ?
ਵੇਖੋ, ਉਹਨਾਂ ਨੇ ਜਿਹੜੀ ਗਲਤੀ ਕੀਤੀ ਆ ਨਾ, ਲੋਕਤੰਤਰ ਆ, ਬੰਦੇ ਦੀ ਆਪੋ ਆਪਣੀ ਮਰਜ਼ੀ ਆ, ਜੋ ਮਰਜ਼ੀ ਕਰੇ, ਪਰ ਜਿਹੜੀ ਉਹਨਾਂ ਗਲਤੀ ਕੀਤੀ ਆ ਉਹਦਾ ਖਮਿਆਜਾ ਵੇਖਿਓ ਆ ਤੁਹਾਨੂੰ ਹੋਰ ਕੁਝ ਦਿਨਾਂ 'ਚ ਪਤਾ ਲੱਗ ਜਾਣਾ। ਲੋਕ aam aadmi party ਦੇ ਨਾਲ ਨੇ। ਇਹ ਨਹੀਂ ਵੀ ਸ਼ੀਤਲ ਅੰਗੁਰਾਲ ਤੇ ਸੁਸ਼ੀਲ ਰਿੰਕੂ ਜਿੱਧਰ ਚੱਲ ਜਾਣਗੇ ਲੋਕ ਨਾਲ ਹੀ ਚੱਲ ਜਾਣਗੇ। ਲੋਕਾਂ ਨੇ 75 ਸਾਲਾਂ ਦੇ ਕੰਮ ਵੀ ਵੇਖਿਆ ਤੇ ਲੋਕਾਂ 2 ਸਾਲਾਂ ਦੇ ਕੰਮ ਵੀ ਵੇਖੇ ਆ। ਜੇ ਸ਼ੀਤਲ ਅੰਗੁਰਾਲ 2022 'ਚ ਜਿੱਤਿਆ ਤੇ ਜੇ 2024 'ਚ ਸੁਸ਼ੀਲ ਰਿੰਕੂ ਜਿੱਤਿਆ, ਉਹ aam aadmi party ਕਰਕੇ ਜਿੱਤੇ ਆ। ਇਹ ਨਹੀਂ ਵੀ ਉਹ ਆਪਦੇ ਹੀ ਆਜ਼ਾਦ ਖਲੋਤੇ ਹਨ ਤਾਂ ਜਿੱਤੇ ਆ। ਤਾਂ ਹੁਣ 2024 'ਚ ਜਿਹੜੀਆਂ ਵੋਟਾਂ ਪੈਣੀਆਂ, ਇਹ ਦੱਸ ਦੇਣਗੇ ਲੋਕ, ਲੋਕ ਦੇਣਗੇ ਫਿਰ aam aadmi party ਦੇ ਉਮੀਦਵਾਰ ਦੇ ਹੱਕ 'ਚ ਫਤਵਾ। ਲੋਕ ਦੱਸ ਦੇਣਗੇ ਵੀ ਲੋਕਤੰਤਰ, ਲੋਕ ਜਿਹੜੇ ਉਹ ਸਭ ਤੋਂ ਵੱਡੇ ਹੁੰਦੇ ਆ, ਲੀਡਰ ਨਹੀਂ ਵੱਡਾ ਹੁੰਦਾ, ਲੋਕ ਵੱਡੇ ਹੁੰਦੇ ਆ।
ਰਾਘਵ ਚੱਡਾ ਦੀ ਐਬਸੈਂਸ ਬਹੁਤ ਮਹਿਸੂਸ ਕਰਦੇ ਲੋਕੀ, ਕਿੱਥੇ ਰਾਘਵ ਚੱਡਾ?
ਵੇਖੋ, ਉਹਨਾਂ ਦਾ ਸ਼ਾਇਦ ਨਾ ਅੱਖਾਂ ਦਾ ਆਪਰੇਟ ਹੋਇਆ, ਉਹਦਾ ਕਰਕੇ ਉਹ ਵਿਦੇਸ਼ 'ਚ ਗਏ ਆ ਅਤੇ ਜਦੋਂ ਠੀਕ ਹੋਣਗੇ ਲੋਕਾਂ ਦੇ ਵਿੱਚ ਹੋਣਗੇ।
ਲੋਕੀ ਐਬਸੈਂਟ ਮਹਿਸੂਸ ਕਰਦੇ ਪਿਆ ਕਿ ਕਹਿੰਦੇ ਕਿਤੇ ਰਾਘਵ ਚੱਡਾ ਭੱਜ ਤਾਂ ਨਹੀਂ ਗਿਆ, ਕਿ ਬੀਜੇਪੀ ਜਾਣ ਦੀ ਤਿਆਰੀ ਤਾਂ ਨਹੀਂ ਚੱਲ ਰਹੀਆਂ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਜੇ ਕੋਈ ਇਹੋ ਜਿਹੀ ਗੱਲ ਹੋਊਗੀ ਤੁਹਾਨੂੰ ਪਹਿਲਾਂ ਦੱਸਾਂ, ਕੋਈ ਗੱਲ ਨਹੀਂ।
ਬਾਕੀ ਸੀਟਾਂ ਦੀ ਕਦੋਂ ਐਲਾਨ ਕਰੋਗਾ?
ਦੇਖੋ, ਇਹ ਫੈਸਲੇ ਜਿਹੜੇ party ਹਾਈ ਕਮਾਂਡ ਦੇ ਆ ਅਤੇ ਬਾਕੀ election ਨੇੜੇ ਆ ਗਈ ਆ, ਜਲਦੀ party high command Aam Aadmi party ਦੀ ਜਿਹੜੀ ਆ ਸ੍ਰੀ ਅਰਵਿੰਦ kejriwal ਜੀ ਨਾਲ, ਸਰਦਾਰ ਭਗਵੰਤ ਸਿੰਘ ਮਾਨ ਜੀ ਨਾਲ ਸਲਾਹ ਮਸ਼ਵਰਾ ਕਰਕੇ ਸਾਡੀ ਜਿਹੜੀ ਕੋਰ ਕਮੇਟੀ ਆ aam aadmi party ਦੀ ਸੈਂਟਰਲ ਲੀਡਰਸ਼ਿਪ, ਉਹ ਜਲਦੀ ਅਨਾਉਂਸ ਕਰਨਗੇ।
ਇੱਥੇ ਮੌਜੂਦਾ ਐਮਪੀ ਨੇ ਜਸਵੀਰ ਸਿੰਘ ਗਿੱਲ, ਰਾਣਾ ਗੁਰਜੀਤ, ਉਹਨਾਂ ਦੀ ਗੱਲ ਚੱਲਦੀ ਪਈ ਆ, ਕੌਣ ਲੱਗਦਾ ਕਾਂਗਰਸ ਚੋਂ ਉਮੀਦਵਾਰ ਹੋਵੇਗਾ?
ਵੇਖੋ, ਭਾਵੇਂ ਰਾਣਾ ਗੁਰਜੀਤ ਜੀ ਆ ਜਾਣ ਅਤੇ ਭਾਵੇਂ ਜਸਬੀਰ ਸਿੰਘ ਡਿੰਪਾ ਆ ਜਾਣ, khadoor sahib ਲੋਕ ਸਭਾ ਦੇ ਲੋਕ ਐਰਕਾਂ ਇਹਨਾਂ ਨੂੰ ਮਜ਼ਾ ਚਖਾਉਣਗੇ। ਲੋਕ ਦੱਸ ਦੇਣਗੇ ਵੀ ਜੇ ਵਿੱਚ ਰਹੋਗੇ ਤੇ ਗਾਂਹ ਵੋਟਾਂ ਪੈਣਗੀਆਂ, ਜੇ ਵਿੱਚ ਨਹੀਂ ਰਹੋਗੇ ਤੇ ਵੋਟਾਂ ਨਹੀਂ ਪੈਣਗੀਆਂ। ਸਾਡਾ ਜਿਹੜੀ ਬੈਲਟ ਹੈ ਨਾ khadoor sahib ਲੋਕ ਸਭਾ ਦੀ, ਇਹ ਤਕਰੀਬਨ ਹੀ ਇੱਥੇ ਦਰਿਆਈ ਏਰੀਆ, ਹੜ੍ਹ ਬਹੁਤ ਆਉਂਦੇ ਆ, ਸਤਲੁਜ ਬਿਆਸ ਦਾ ਸੰਗਮ ਆ। ਆਹ ਹੁਣ ਐਰਕਾਂ ਉਸ ਤਰ੍ਹਾਂ ਤੇ 3-4 ਸਾਲੀ ਇੰਨਾ ਪਾਣੀ ਆਉਂਦਾ, ਨੁਕਸਾਨ ਬਹੁਤ ਹੁੰਦਾ। ਐਰਕਾਂ ਵੀ ਹੁਣ ਜਦੋਂ ਬਰਸਾਤੀ ਮੌਸਮ ਸੀ ਉਦੋਂ ਬਹੁਤ ਜ਼ਿਆਦਾ ਹੜ੍ਹ ਆਏ ਆ। ਸੁਲਤਾਨਪੁਰ ਲੋਧੀ ਏਰੀਆ, ਕਪੂਰਥਲਾ, ਗੋਇੰਦਵਾਲ ਸਾਹਿਬ, khadoor sahib, ਇੱਧਰੋਂ ਸਾਡੇ ਪੱਟੀ ਤੋਂ ਸਭਰਾ, ਝੁੱਗੀਆਂ ਨੱਥਾ ਸਿੰਘ, ਝੁੱਗੀਆਂ ਨੂਰ ਮੁਹੰਮਦ, ਮੁੱਠਿਆਂ ਵਾਲਾ, ਪਰਾਂ ਖੇਮਕਰਨ ਤੱਕ ਇੱਧਰ ਨੂੰ ਜੀਰੇ ਹਲਕੇ 'ਚ ਵੀ ਬੜਾ ਨੁਕਸਾਨ ਹੋਇਆ ਫਸਲਾਂ ਦਾ। ਨਾ ਤੇ ਲੱਭੇ ਸਰਦਾਰ ਜਸਬੀਰ ਸਿੰਘ ਡਿੰਪਾ ਅਤੇ ਨਾ ਕੋਈ ਹੋਰ ਲੀਡਰ। ਵੇਖੋ, ਐਮਪੀ ਦਾ ਫਰਜ਼ ਬਣਦਾ ਉਹ ਲੋਕਾਂ ਦੇ ਵਿੱਚ ਆਵੇ, ਲੋਕਾਂ ਦਾ ਦੁੱਖ ਦਰਦ ਵੰਡਾਵੇ, ਲੋਕਾਂ ਨੂੰ ਕਵੇ ਵੀ ਮੈਂ ਤੁਹਾਡਾ ਲੀਡਰ ਹਾਂ, ਕੋਈ ਗੱਲ ਦੀ ਪਰਵਾਹ ਨਾ ਕਰੋ। ਅਤੇ ਸਭ ਤੋਂ ਵੱਡੀ ਲੋੜ ਹੈ ਇੱਥੇ ਬੰਨ੍ਹ ਬਣਾਉਣ ਦੀ। ਇਹ ਮੈਂ ਵਾਅਦਾ ਕਰਦਾ ਆਪਦੇ ਭਰਾਵਾਂ ਨਾਲ, ਜਿੰਨੀ khadoor sahib ਲੋਕ ਸਭਾ ਇਹਦੇ 'ਚ ਜਿੱਥੇ ਜਿੱਥੇ ਸਾਡੇ ਬੰਨ੍ਹ ਆ, ਬੰਨਾਂ ਦੇ ਨਾਲ ਪੱਥਰ ਲਾ ਕੇ ਚੰਗੀ ਮਜ਼ਬੂਤ ਕੰਧ ਬਣਾਵਾਂਗੇ, ਤਾਂ ਜੋ ਜਿਹੜਾ ਪਿੱਛੇ ਨੁਕਸਾਨ ਹੋ ਗਿਆ ਹੋ ਗਿਆ, ਗਾਂਹ ਬੰਨ੍ਹ ਟੁੱਟ ਕੇ ਸਾਡੇ ਕਿਸਾਨ ਭਰਾਵਾਂ ਦਾ ਕੋਈ ਨੁਕਸਾਨ ਨਾ ਹੋਵੇ। ਇਹ ਮੇਨ ਲੋੜ ਆ, ਕਿਉਂਕਿ ਇਹ ਸਾਡੇ ਏਰੀਏ ਨਾਲ ਸਤਲੁਜ ਅਤੇ ਬਿਆਸ ਦਾ ਵੱਡਾ ਏਰੀਆ ਦਰਿਆ ਦਾ ਲੱਗਦਾ, ਅਤੇ ਇਹ 'ਤੇ ਵੇਖੋ ਬਾਰਿਸ਼ ਹੋਣੀ ਆ, ਮੀਂਹ ਪੈਣੇ ਆ, ਪਾਣੀ ਆਉਣੇ ਹੀ ਆਉਣੇ ਆ। ਅਤੇ ਜੇ ਉਹ ਅਸੀਂ ਬੰਨ੍ਹ ਤਗੜੇ ਕਰਾਂਗੇ, ਪੱਥਰ ਲਾਵਾਂਗੇ, ਅਤੇ ਸਾਡੇ ਕਿਸਾਨ ਭਰਾਵਾਂ ਦਾ ਜਿਹੜੀ ਬੰਨੋਂ ਬਾਹਰ ਆ ਜ਼ਮੀਨ, ਉਹਦਾ ਨੁਕਸਾਨ ਨਾ ਹੋਊ। ਜਿਹੜੀ ਦਰਿਆ ਦੇ ਵਿੱਚ ਉਹਦਾ ਤਾਂ ਨੁਕਸਾਨ ਹੋਣਾ ਹੀ ਹੋਣਾ, ਇਹ ਕੁਦਰਤੀ ਮਾਰ ਆ, ਇਹ 'ਤੇ ਪਾਣੀ ਆਉਣਾ ਹੀ ਆਉਣਾ। ਪਹਾੜਾਂ 'ਤੇ ਬਰਫ਼ ਜਿਹੜੀ ਖੁਰਨੀ, ਮੀਂਹ ਪੈਣੇ ਆ, ਦਰਿਆ ਦੇ ਏਰੀਏ ਦੇ ਬੰਨਾਂ ਦੇ ਵਿੱਚ ਪਾਣੀ ਚੱਲਣੇ ਹੀ ਚੱਲਣੇ ਆ। ਪਰ ਬੰਨ੍ਹ ਜਿਹੜਾ ਬਚਿਆ ਰਵੇ, ਨਾ ਟੁੱਟੇ, ਉਹਦੀ ਮਜ਼ਬੂਤੀ ਲਈ ਇਹ ਸਾਡੇ ਭੈਣ ਭਰਾ ਜਿਤਾਉਣ। ਸਭ ਤੋਂ ਪਹਿਲਾ ਕੰਮ ਹੀ ਇਹੋ ਕਰਾਂਗੇ, ਦਰਿਆ ਦੇ ਏਰੀਏ 'ਚ ਜਿੱਥੇ ਬੰਨ੍ਹ ਹੈ ਉੱਥੇ ਪੱਥਰ ਲਾ ਕੇ ਮਜ਼ਬੂਤ ਕੰਧ ਬਣਾਵਾਂਗੇ।
ਇੱਕ ਰਾਜਾ ਵੜਿੰਗ ਨੂੰ ਲੈ ਕੇ ਬਹੁਤ ਚਰਚਾ ਚੱਲਦੀ ਪਈ ਹੈ ਕਿ ਕਿੱਥੇ ਗਈਆਂ ਉਹਨਾਂ ਟਰਾਂਸਪੋਰਟ ਦੀਆਂ ਫਾਈਲਾਂ, ਜਿਹੜੀਆਂ ਬੱਸਾਂ ਦੀਆਂ ਬਾਡੀਆਂ ਰਾਜਸਥਾਨ ਤੋਂ ਲਵਾਈਆਂ ਸੀ, ਕਿਉਂ ਨਹੀਂ ਖੋਲ੍ਹੀਆਂ ਗਈਆਂ?
ਵੇਖੋ, ਇਹ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਇਨਕੁਆਇਰੀ ਕਰਾ ਰਹੇ ਆ। ਜੇ ਕੋਈ ਗਲਤ ਕੀਤਾ ਆ, ਠੋਕ ਕੇ ਕਾਰਵਾਈ ਹੋਊਗੀ, ਕਿਸੇ ਤਰ੍ਹਾਂ ਦਾ ਕੋਈ ਲਿਹਾਜ਼ ਨਹੀਂ ਹੋਊਗਾ। aam aadmi party ਦੀ ਜਿਹੜੀ ਸਰਕਾਰ ਆ, ਉਹ ਇਮਾਨਦਾਰੀ ਨਾਲ ਚੱਲਦੀ ਆ। ਜੇ ਕਿਸੇ ਵੀ ਗਲਤ ਕੀਤਾ ਆ, ਪੰਜਾਬ ਦਾ ਰੁਪਈਆ ਵੀ ਖਾਧਾ, ਉੱਤੇ ਠੋਕ ਕੇ ਕਾਰਵਾਈ ਹੋਊਗੀ।
ਇੰਨੀ ਦੇਰੀ ਕਿਉਂ ਆ ਰਹੀ ਆ?
ਵੇਖੋ, ਇਨਕੁਆਇਰੀ ਹੋ ਰਹੀ ਆ, ਜਦੋਂ ਕੋਈ ਸਾਹਮਣੇ ਆਉਣਗੇ ਤੱਥ, ਤੱਥਾਂ ਦੇ ਆਧਾਰ 'ਤੇ ਕਾਰਵਾਈ ਹੋਊਗੀ।
ਇੱਕ ਅੰਮ੍ਰਿਤਪਾਲ ਹੁਣਾਂ ਵੱਲੋਂ ਵੀ ਬਿਆਨ ਆ ਰਿਹਾ ਬਈ ਉਹ ਵੀ election ਲੜ ਸਕਦੇ ਆ, ਕੀ ਲੱਗਦਾ ਕਿ ਕਿੰਨੀ ਕੁ ਟੱਕਰ ਹੋਊਗੀ ਉਹਨਾਂ ਨਾਲ?
ਵੇਖੋ, ਲੋਕਤੰਤਰ ਆ, ਕੋਈ ਵੀ election ਲੜ ਸਕਦਾ, ਪਰ ਵੇਖੋ ਕੋਈ ਵੀ ਸਰਕਾਰ ਆ, ਕੋਈ party ਆ, ਥੱਲੇ ਸਾਨੂੰ ਬੂਥ 'ਤੇ ਕੇਡਰ ਚਾਹੀਦਾ, ਬੂਥਾਂ 'ਤੇ ਕੇਡਰ ਚਾਹੀਦਾ, ਬੰਦੇ ਚਾਹੀਦੇ ਆ ਬੂਥਾਂ 'ਤੇ ਬਹਿਣ ਨੂੰ, ਪਿੰਡਾਂ ਦੇ ਵਿੱਚ ਸਾਡੇ ਆਗੂ ਚਾਹੀਦੇ ਆ। ਕੋਈ ਵੀ party ਆ, ਉਹ ਤਾਂ ਹੀ ਜਿੱਤ ਸਕਦੀ ਆ ਜੇ ਥੱਲੇ ਹਰ ਬੂਥ 'ਤੇ ਸਾਡੇ ਕੋਲ ਵੋਟਾਂ ਪਾਉਣ ਨੂੰ, ਵੋਟਾਂ ਲਿਆਉਣ ਨੂੰ ਬੰਦੇ ਹੋਣ। ਲੜਦੇ ਰਹੇ ਅੱਗੇ ਵੀ ਇਲੈਕਸ਼ਨਾਂ, ਕਈ ਆਗੂ ਲੜਦੇ ਰਹੇ ਆ, ਪਰ ਜਿੱਤ ਜਿਹੜੀ ਆ ਉਹ ਨੇੜੇ ਨਹੀਂ ਗੀ, ਜਿੱਤ ਬੜੀ ਦੂਰ ਹੁੰਦੀ ਆ। ਪਰ ਲੋਕਤੰਤਰ ਆ, ਲੋਕਤੰਤਰ ਦੇ ਵਿੱਚ ਕੋਈ ਵੀ ਵਿਅਕਤੀ ਜਿਹੜਾ ਉਹਨੂੰ ਅਧਿਕਾਰ ਆ ਚੋਣ ਲੜਨ ਦਾ, ਅੰਮ੍ਰਿਤਪਾਲ ਲੜੇ ਜਾਂ ਕੋਈ ਹੋਰ ਲੜੇ, ਆ ਕੇ ਲੜ ਸਕਦੇ, ਕੋਈ ਗੱਲ ਨਹੀਂ।
ਕਿਉਂ ਪੰਥਕ ਸੀਟ ਰਹੀ ਆ, ਬੀਬੀ ਪਰਮਜੀਤ ਖਾਲੜਾ ਵੀ ਇਹ ਬਰਾਬਰੀ ਟੱਕਰ ਦਿੰਦੇ ਰਹੇ ਪਿਛਲੀ ਵਾਰ, ਕੀ ਲੱਗਦਾ ਟੱਕਰ ਦੇਣਗੇ ਅੰਮ੍ਰਿਤਪਾਲ ਸਿੰਘ?
ਵੇਖੋ, ਟੱਕਰ ਤੇ ਜਿਹੜੀ ਆ ਨਾ ਉਹ ਲੋਕਾਂ ਨਾਲ ਵਾ, ਸੱਚ ਦੀ ਜਿਹੜੀ ਆ ਉਹ ਜਿੱਤ ਹੋਊਗੀ। ਇਹ ਰਵਾਇਤੀ ਪਾਰਟੀਆਂ ਜਿਹੜੀਆਂ ਇਹ ਝੂਠ ਆ। aam aadmi party ਨੇ ਜੋ ਕਿਹਾ ਉਹ ਕੀਤਾ, ਲੋਕ ਸੱਚ ਦਾ ਸਾਥ ਦੇਣਗੇ। ਜਿਵੇਂ 2022 'ਚ ਫਤਵਾ ਦਿੱਤਾ, ਵੇਖੋ 2022 'ਚ ਵੀ ਕਿੰਨੇ ਆਜ਼ਾਦ ਖਲੋਤੇ, ਕਈ ਕਿਸਾਨਾਂ ਨਾਲ ਰਲ ਕੇ ਖਲੋ ਗਏ, ਕਿਸੇ ਨੂੰ 1000 ਵੋਟ ਪਈ, ਕਿਸੇ ਨੂੰ 1200 ਵੋਟ ਪਈ, ਅਤੇ ਸਾਡੇ ਉਮੀਦਵਾਰ ਲੱਖ ਲੱਖ ਤੋਂ ਪਲੱਸ ਵੋਟਾਂ ਲੈ ਗਏ। ਅਤੇ ਇਹਦੇ ਤੁਹਾਨੂੰ ਦੱਸਿਆ ਵੀ ਪਾਰਟੀਆਂ ਨੂੰ ਵੋਟਾਂ ਪੈਂਦੀਆਂ, ਟੱਕਰਾਂ ਟੁੱਕਰਾਂ ਪਾਰਟੀਆਂ ਦੀਆਂ ਹੁੰਦੀਆਂ, ਦੂਜੇ ਬੰਦੇ 'ਤੇ ਇਸ ਤਰ੍ਹਾਂ ਹੀ ਥੋੜ੍ਹਾ ਬਹੁਤਾ ਵੋਟਾਂ ਦਾ ਮਾਰਜਨ ਲੈ ਜਾਂਦੇ ਆ। ਜਿੱਤ ਹਾਰ ਜਿਹੜੀ ਉਹ ਪਾਰਟੀਆਂ ਨਾਲ ਹੀ ਹੁੰਦੀ।
akali dal ਵੱਲੋਂ ਵੀ ਬੀਬੀ harsimrat kaur badal ਦਾ, ਬਿਕਰਮ ਸਿੰਘ majitha ਦਾ, ਹੁਣ ਬੀਬੀ ਜਗੀਰ ਹੁਣਾਂ ਦਾ ਨਾਮ ਆ ਰਿਹਾ ਵਾ, ਕੌਣ ਲੱਗਦਾ ਉਮੀਦਵਾਰ ਹੋ ਸਕਦੇ ਨੇ?
ਵੇਖੋ, ਜਿਹੜਾ ਮਰਜ਼ੀ ਆ ਜੇ, ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ, ਐਰਕਾਂ ਲੋਕ ਇਹਨਾਂ ਨੂੰ ਮਾਂਜ ਕੇ ਭੇਜਣਗੇ, ਸਬਕ ਸਿਖਾਉਣਗੇ ਇਹਨਾਂ ਨੂੰ। ਬੜਾ ਚਿਰ ਜਿਤਾਉਂਦੇ ਰਹੇ ਲੋਕ। ਪਹਿਲਾਂ ਜਦੋਂ ਮੇਰਾ ਨਾਂ ਨਹੀਂ ਆਇਆ, ਪਹਿਲਾਂ ਬੀਬਾ harsimrat kaur badal ਦਾ ਹੀ ਨਾਂ ਆਇਆ ਇੱਥੋਂ। ਜਦੋਂ ਮੇਰੀ ਟਿਕਟ ਅਨਾਉਂਸ ਕੀਤੀ, ਮੈਂ ਧੰਨਵਾਦ ਕਰਦਾ lok sabha khadoor sahib ਦੇ ਲੋਕਾਂ ਦਾ, ਇਹ ਸਰਵੇ ਦੇ ਵਿੱਚ ਆਪਦੇ ਭਰਾ ਦਾ ਨਾਂ ਲਿਆ। ਫਿਰ ਬੀਬਾ harsimrat kaur badal ਫਿਰ ਬਠਿੰਡੇ ਵਾਪਸ ਚਲ ਗਈ। ਫਿਰ ਕੋਰ ਕਮੇਟੀ ਨੇ ਬਿਕਰਮ ਸਿੰਘ ਮਜੀਠੀਏ ਨੂੰ ਸੱਦਿਆ ਵੀ ਤੂੰ ਲੜ। ਬਿਕਰਮ ਸਿੰਘ ਮਜੀਠੀਏ ਨੇ ਵੀ ਆਪਦੇ ਪਰ ਤੋਲੇ ਆ। ਸਾਡੇ ਐਮਸੀਆਂ ਨੂੰ ਕਈ ਤਰ੍ਹਾਂ ਦੇ ਲਾਲਚ ਦਿੱਤੇ ਗਏ ਵੀ ਤੁਹਾਨੂੰ 10 ਲੱਖ ਦਿੰਦੇ ਆ, ਮੇਰੇ ਨਾਲ ਆ ਜਾਓ। ਅਤੇ ਐਮਸੀਆਂ ਨੇ ਆਪਦਾ, ਭਾਵੇਂ ਉਹ ਘਰੋਂ ਮਾਤੜ ਹੀ ਹੋਣ, ਪਰ ਉਹਨਾਂ ਨੇ ਆਪਦਾ ਜ਼ਮੀਰ ਨਹੀਂ ਵੇਚਿਆ। ਉਹਨਾਂ ਸਿੱਧਾ ਠੋਕ ਕੇ ਕਿਹਾ ਵੀ ਅਸੀਂ ਆ laljit bhullar ਨਾਲ, ਸਾਨੂੰ ਪੈਸਿਆਂ ਦੀ ਨਹੀਂ ਲੋੜ। ਠੋਕ ਕੇ ਜਵਾਬ ਦਿੱਤੇ। ਅਤੇ ਮੁੜ ਕੇ ਬਿਕਰਮ ਸਿੰਘ ਮਜੀਠੀਏ ਨੇ ਕੋਰ ਕਮੇਟੀ ਨੂੰ ਜਵਾਬ ਦਿੱਤਾ ਵੀ ਮੇਰਾ ਹਲਕਾ ਨਹੀਂ ਗਾ, ਮੈਂ ਨਹੀਂ ਇੱਥੋਂ ਲੜਨੀ, ਅੱਗੇ ਤੁਹਾਂ ਮੈਨੂੰ ਅੰਮ੍ਰਿਤਸਰੋਂ ਨਵਜੋਤ ਸਿੱਧੂ ਦੇ ਮੁਕਾਬਲੇ ਖਿਲਾਰ ਕੇ ਮੈਨੂੰ ਮਰਵਾਇਆ ਉੱਥੋਂ ਤੁਹਾਂ, ਮੈਂ ਨਹੀਂ ਤੁਹਾਡੇ ਪੰਪ 'ਚ ਆਉਣਾ, ਵੀ ਮੈਂ ਤਾਂ ਆਪਦੇ ਹਲਕੇ 'ਚੋਂ ਜੇ ਮੈਨੂੰ ਲੜਾਉਣੀ ਅੰਮ੍ਰਿਤਸਰੋਂ ਲੜਾ ਦਿਓ, ਮੈਂ ਨਹੀਂ ਇੱਥੋਂ ਲੜਨੀ। ਅਤੇ ਦੇਸ਼ ਪ੍ਰਤਾਪ ਕੈਰੋਂ ਦਾ ਨਾਂ ਰਿਕਮੈਂਡ ਕਰਤਾ ਵੀ ਕੈਰੋਂ ਸਾਹਿਬ ਨੂੰ ਲੜਾ ਦਿਓ, ਤੇ ਅੱਗੋਂ ਕੈਰੋਂ ਆਂਦਾ ਵੀ ਮੇਰੀ ਸਿਹਤ ਨਹੀਂ ਠੀਕ। ਸਿਹਤ ਤੇ ਉਹਦੀ ਆਪੇ ਖਰਾਬ ਹੋਣੀ, ਸਾਰੀ ਉਮਰ ਨਾ ਕੀਤੀ ਉਹਨੇ ਉਹਦੀ ਵਿਰਸੇ ਦੀ ਚੰਗੀ, ਨਾ ਬ੍ਰਹਮਪੁਰੇ ਦੀ ਤੇ ਨਾ ਹਰਮੀਤ ਦੀ। ਉਹਨੂੰ ਪਤਾ ਹੈ ਸਾਰੀ ਉਮਰ ਮੈਂ ਇਹਨਾਂ ਨੂੰ ਰੋਂਦਾ ਰਿਹਾ ਤੇ ਹੁਣ ਇਹਨਾਂ ਵੀ ਮੈਨੂੰ ਰੋਣਾ। ਕਹਿੰਦਾ ਵੀ ਮੇਰੀ ਸਿਹਤ ਨਹੀਂ ਠੀਕ, ਮੈਂ 27 'ਚ ਲੜੂੰਗਾ ਚੋਣ, ਵਿਰਸਾ ਨੂੰ ਦੇ ਦਿਓ। ਤੇ ਅੱਗੋਂ ਵਿਰਸਾ ਉਹ ਹੌਲੀ ਜਿਹੀ ਟੌਂਚ ਲਾ ਕੇ ਕਹਿੰਦਾ ਸਿਰ ਦੇਣਾ ਜਿਹਦਾ ਮਰਜ਼ੀ ਦੇ ਦਿਓ, ਜੇ ਮੇਰਾ ਕਹੋਗੇ ਮੈਂ ਦੇ ਦੂੰਗਾ, ਜਿੱਤਿਆ ਨਹੀਂ ਜਾਣਾ, ਜਿੱਤਣਾ ਤੇ aam aadmi party ਵਾਲੇ ਹੀ ਆ। ਬਾਬਾ ਕਿਰਪਾ ਕਰੇ, ਜਿੱਤ ਆਪਣੀ ਆ, ਸੱਚੇ ਪਾਤਸ਼ਾਹ ਜਿਹੜਾ ਮਰਜ਼ੀ ਆ ਜੇ ਇਹਨਾਂ 'ਚੋਂ।
13-0 ਹੋਊਗੀ ਐਤਕੀ?
ਬਿਲਕੁਲ 13-0 ਲੋਕਾਂ ਨੇ ਕਰਨੀ ਆ, ਲੋਕਾਂ ਵੋਟਾਂ ਪਾਉਣੀਆਂ, ਲੋਕ ਸਾਰਾ ਕੁਝ ਸਮਝਦੇ ਆ। ਲੋਕਾਂ ਨੂੰ ਪਤਾ ਵੀ ਪਿਛਲੀਆਂ ਰਵਾਇਤੀ ਪਾਰਟੀਆਂ 5 ਸਾਲਾਂ 'ਚ ਕੀ ਕਰਦੀਆਂ ਰਹੀਆਂ ਤੇ aam aadmi party ਨੇ 2 ਸਾਲਾਂ 'ਚ ਕੀ ਕੀਤਾ। ਸਭ ਤੋਂ ਵੱਡੀ ਗੱਲ, ਭਾਵੇਂ ਅਕਾਲੀ ਆ, ਭਾਵੇਂ ਕਾਂਗਰਸੀ ਤੇ ਬੀਜੇਪੀ ਵਾਲਾ ਤੇ ਭਾਵੇਂ ਸਾਡਾ aam aadmi party ਵਾਲਾ, ਵਿਰੋਧੀ ਵੀ ਜਿਹੜੇ ਆ ਨਾ ਉਹ ਆਪ ਕਹਿੰਦੇ ਆ ਵੀ ਯਾਰ ਚੰਗਾ ਆ aam aadmi party ਦੀ ਸਰਕਾਰ ਬਣ ਗਈ, ਸਿਰਹਾਣੇ ਥੱਲੇ ਬਾਂਹ ਦੇ ਕੇ ਤੇ ਸੌਂਈਦਾ। ਨਹੀਂ ਤੇ ਜੇ ਅਕਾਲੀਆਂ ਦੀ ਆ ਜਾਂਦੀ ਤੇ ਉਹਨਾਂ ਕਾਂਗਰਸੀਆਂ ਤੇ ਤੇ ਝਾੜੂ ਵਾਲਿਆਂ ਦੇ ਆਂਦੇ ਪਰਚੇ ਕਰਾਉਣ ਲੱਗ ਪੈਣੇ, ਤੇ ਅਕਾਲੀਆਂ ਤੇ ਵੀ ਕਰਾ ਦਿੰਦੇ ਹੁੰਦੇ ਸੀ ਉਹ। ਤੇ ਜੇ ਕਾਂਗਰਸੀਆਂ ਦੀ ਆ ਜਾਂਦੀ, ਉਹਨਾਂ ਵਿੱਚੇ ਆਪਣਿਆਂ ਦੇ ਕਰਾਉਣੇ ਤੇ ਵਿੱਚੇ ਦੂਜਿਆਂ ਦੇ ਕਰਾਉਣੇ ਸੀ। ਉਹ ਕਹਿੰਦੇ ਵੀ ਚੰਗਾ ਆ ਯਾਰ aam aadmi party ਸਰਕਾਰ ਬਣੀ, ਨਜਾਇਜ਼ ਪਰਚਾ ਤਾਂ ਨਹੀਂ ਹੋਇਆ, ਸੁੱਖ ਦੀ ਨੀਂਦੇ ਸੌਂਦੇ ਆ। ਨਹੀਂ ਤੇ ਬੰਦਾ ਬਠਿੰਡੇ ਹੋਣਾ ਤੇ ਪਰਚਾ ਇੱਥੇ ਹਰੀਕੇ ਹੋ ਜਾਣਾ, ਬੰਦੇ ਦਿੱਲੀ ਬੈਠੇ ਹੋਣਾ, ਪਰਚਾ ਇੱਥੇ tarn taran ਹੋ ਜਾਣਾ। aam aadmi party ਦੀ ਸਰਕਾਰ ਬਣੀ ਆ, ਭਰਾ ਬੈਠੇ ਸਾਰੇ, ਇਹ 10 ਦਿਨ ਇੱਕ ਵੀ ਇਲਾਕੇ 'ਚ ਕਿਤੇ ਕਿਸੇ ਨੇ ਅਸੀਂ ਪਰਚਾ ਕਰਾਇਆ ਹੋਵੇ, ਨਾ ਪਰਚਾ ਗਲਤ ਕਰਾਇਆ ਨਾ ਕਰਾਉਣਾ। ਇੱਥੋਂ ਤੱਕ ਕਿ ਜੇ ਕੋਈ ਸੱਚੀ ਲੜਾਈ ਹੋਈ ਵੀ ਹੋਵੇ ਕਿਸੇ ਦੀ, ਉਹਦੇ 'ਚ ਵੀ ਕੋਸ਼ਿਸ਼ ਕਰੀਦੀ ਵੀ ਰਾਜੀਨਾਮਾ ਹੋ ਜੇ, ਲੜਾਈ ਝਗੜਾ ਵਧੇ ਨਾ। aam aadmi party ਨੇ ਮੁੱਦਿਆਂ ਦੀ ਰਾਜਨੀਤੀ ਕੀਤੀ ਆ। ਇਹਨਾਂ ਵਾਂਗੂ ਨਹੀਂ ਵੀ ਜੇ ਕੋਈ ਦੂਜੀ ਪਾਰਟੀ ਦਾ ਉੱਥੇ ਪਰਚਾ ਕਰਾ ਦਿਓ, ਉਹਨੂੰ ਅੰਦਰ ਭੇਜ ਦਿਓ ਤੇ ਖਰੇ ਸਾਨੂੰ ਵੋਟ ਪਾ ਦੂਗਾ, ਇਸ ਤਰ੍ਹਾਂ ਨਹੀਂ ਹੁੰਦਾ। ਲੋਕ ਪਿਆਰ ਨਾਲ, ਪਿਆਰ ਦੀਆਂ ਤੰਦਾਂ ਨਾਲ, ਧਾਗੇ ਦੇ ਕੱਚੇ ਤੰਦਾਂ ਨਾਲ ਬੰਨ੍ਹ ਕੇ ਭਾਵੇਂ ਸਾਰੀ ਦਿਹਾੜੀ ਧੁੱਪੇ ਖਿਲਾਰ ਦਈਏ, ਤੇ ਜੇ ਕਹੀਏ ਨਾ ਸੰਗਲ ਪਾ ਕੇ, ਇਹ ਮਾਝੇ ਵਾਲੇ ਲੋਕ ਇਹ ਸੰਗਲ ਪਾਇਆ ਨਹੀਂ ਖਲੋਂਦੇ, ਇਹ ਪਿਆਰ ਨਾਲ ਜ਼ਰੂਰ ਖਲੋ ਜਾਣਗੇ ਭਾਵੇਂ ਸਾਰੀ ਦਿਹਾੜੀ ਧੁੱਪੇ ਖਿਲਾਰ ਛੱਡੋ। ਤੇ ਜੇ ਕਹੀਏ ਪਰਚਾ ਕਰਾ ਕੇ ਸੰਗਲ ਮਾਰ ਕੇ ਡੱਕ ਲਾਂਗੇ, ਫਿਰ ਤੇ ਨਾਨੀ ਚੇਤੇ ਕਰਾ ਦਿੰਦੇ ਆ। ਅੱਗੇ ਕਰਾਈ ਆ ਅਕਾਲੀਆਂ ਨੂੰ, ਕਾਂਗਰਸੀਆਂ ਨੂੰ ਨਾਨੀ ਚੇਤੇ ਕਰਾਈ, ਵੱਡੇ ਵੱਡੇ ਲੀਡਰਾਂ ਨੂੰ ਹਰਾਤਾ। ਆਹ ਵੇ ਸਾਡਾ ਪੱਟੀ ਹਲਕਾ, ਪ੍ਰਤਾਪ ਸਿੰਘ ਕੈਰੋਂ ਦਾ ਪੋਤਰਾ ਦੇਸ਼ ਪ੍ਰਤਾਪ ਕੈਰੋਂ, ਇਹਦਾ ਸੋਚਿਆ ਵੀ ਇਹ ਆਮ ਘਰ ਦਾ ਮੁੰਡਾ laljit bhullar ਇਹਨੂੰ ਹਰਾ ਦੂਗਾ? ਇਹ ਕਿਹਨਾਂ ਹਰਾਇਆ? ਆਹ ਪੱਟੀ ਹਲਕੇ ਵਾਲੀ ਸੰਗਤ ਨੇ ਹਰਾਇਆ। ਤੇ ਅੱਜ ਵੀ ਬਾਬੇ ਨਾਨਕ ਦੀ ਕਿਰਪਾ ਜੀ ਦੀ ਮੇਰੇ ਭਰਾ ਨੇ ਮੇਰੇ ਪਰਿਵਾਰਾਂ ਦੀ ਤਰ੍ਹਾਂ, ਤੇ ਮਾਣ ਆ ਮੈਨੂੰ ਇਹਨਾਂ ਤੇ, ਜਿਤਾਉਣਗੇ ਫੇਰ ਆਪਦੇ ਭਰਾ ਨੂੰ।
ਬੀਜੇਪੀ ਦਾਅਵਾ ਕਰ ਰਹੀ ਹੈ 400 ਤੋਂ ਪਾਰ, ਕੀ ਲੱਗਦਾ ਹੋਣਗੀਆਂ 400 ਤੋਂ ਪਾਰ?
ਵੇਖੋ ਐਰਕਾਂ ਬੀਜੇਪੀ ਦੀ ਬੁਰੀ ਹਾਲਤ ਹੋਣੀ ਆ। ਬੀਜੇਪੀ 40 ਸੀਟਾਂ ਲੈ ਜੇ ਤੇ ਬੜੀ ਗੱਲ ਆ, ਜਿੰਨੇ ਧੱਕੇ ਕੀਤੇ ਆ, 10 ਸਾਲ ਸੱਤਾ 'ਚ ਲਗਾਤਾਰ ਰਹੇ। ਜਦੋਂ ਕੋਈ ਪਾਰਟੀ, ਕੋਈ ਵਿਅਕਤੀ ਲੰਮਾ ਸਮਾਂ ਸੱਤਾ 'ਚ ਰਹਿੰਦਾ ਤੇ ਫਿਰ ਉਹਦੀ ਜਿਹੜੀ ਸਿਆਸੀ ਜ਼ਮੀਨ ਆ ਨਾ ਉਹ ਗਵਾਚ ਜਾਂਦੀ ਆ, ਲੋਕ ਉਤੋਂ ਨਫ਼ਰਤ ਕਰਨ ਲੱਗ ਪੈਂਦੇ ਆ। ਆਹ 10 ਸਾਲ ਲਗਾਤਾਰ ਰਹੀ akali dal ਦੀ ਸਰਕਾਰ ਆਪਣੇ ਪੰਜਾਬ 'ਚ, 17 'ਚ ਵੀ ਲੋਕਾਂ ਉਡਾਤਾ, 17 'ਚ ਚਲੋ 4 ਸੀਟਾਂ ਆ ਗਈਆਂ, ਹੁਣ 22 'ਚ 3 ਰਹਿ ਗਈਆਂ।
ਉੱਡ ਗਏ ਕਿ ਨਹੀਂ? ਕਿੱਧਰ ਨੂੰ ਗਈ ਗੱਲ? ਜਦੋਂ ਧੱਕੇਸ਼ਾਹੀਆਂ ਕਰੀਏ, ਲੰਮਾ ਸਮਾਂ ਰਾਜ 'ਚ ਰਹੀਏ ਤੇ ਰੱਬ ਭੁੱਲ ਜੇ। ਇਹਨੇ ਕੋਈ ਕੰਮ ਚੰਗਾ ਕੀਤਾ ਦੱਸ ਦਿਓ। ਬੀਜੇਪੀ ਨੇ ਨੋਟਬੰਦੀ ਕੀਤੀ, ਧਾਰਾ 370 ਤੋੜਤੀ, ਸੀਏਏ ਕਾਨੂੰਨ ਲੈਣ ਦਾ ਆ, ਤਿੰਨ ਕਾਲੇ ਕਾਨੂੰਨ ਲੈਣ ਦੇ, ਐਮਐਸਪੀ ਮੰਗਦੇ ਆ ਤੇ ਗੋਲੀਆਂ ਮਾਰਦੇ ਆ। ਇਹਨਾਂ ਨੂੰ ਕਿੰਨੇ ਵੋਟਾਂ ਪਾਉਣੀਆਂ? ਇੱਥੇ ਤੁਸੀਂ ਇੱਥੇ ਮੈਂ ਵੇਖੋ ਬੀਜੇਪੀ ਦੀ ਕਿੱਡੀ ਬੁਰੀ ਹਾਰ ਹੁੰਦੀ ਆ। ਲੋਕ aam aadmi party ਨੂੰ, ਇੰਡੀਆ ਅਲਾਇੰਸ ਦੇ ਉਮੀਦਵਾਰਾਂ ਨੂੰ ਜਿਤਾਉਣਗੇ। ਲੋਕ ਐਰਕਾਂ ਬੀਜੇਪੀ ਦੇ ਲਾਗੇ ਨਹੀਂ ਲੱਗਦੇ।
ਧੰਨਵਾਦ ਸਰ, ਸਾਨੂੰ ਟਾਈਮ ਦਿੱਤਾ।
ਬਹੁਤ ਬਹੁਤ ਧੰਨਵਾਦ Vasda Punjab ਟੀਵੀ ਦਾ ਤੇ ਨਾਲ ਆਕਾਸ਼ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ ਹੈ। ਇਹ ਸਨ ਸਾਡੇ ਨਾਲ ਮੌਜੂਦ ਕੈਬਨਿਟ ਮਿਨਿਸਟਰ laljit bhullar ਜੀ। ਗੱਲਬਾਤ ਕੀਤੀ ਆ ਚੋਣਾਂ ਨੂੰ ਲੈ ਕੇ। ਆਓ ਅੱਗੇ ਗੱਲਬਾਤ ਕਰਦੇ ਆ ਪਿੰਡ ਵਾਸੀਆਂ ਨਾਲ ਵੀ, ਉਹਨਾਂ ਦਾ ਕੀ ਕਹਿਣਾ ਵਾ, ਉਹਨਾਂ ਦੇ ਕੰਮਕਾਰ ਬਾਰੇ ਕੀ ਰਿਪੋਰਟ ਕਾਰਡ ਪੇਸ਼ ਕੀਤਾ ਵਾ, ਕਿਵੇਂ ਲੱਗ ਰਿਹਾ ਕੰਮਕਾਰ ਕੈਬਨਿਟ ਮਿਨਿਸਟਰ laljit bhullar ਹੋਣਾ, ਤੇ ਪਿੰਡ ਵਾਸੀਆਂ ਨਾਲ ਗੱਲ ਕਰਾਂਗੇ ਗੱਲਬਾਤ।
ਕੈਬਨਿਟ ਮੰਤਰੀ ਸਾਹਿਬ ਨੂੰ ਜਿਤਾ ਕੇ ਭੇਜਾਂਗੇ।
ਨਹੀਂ, ਉਹਨਾਂ ਦਾ ਕੰਮਕਾਰ ਕਿਵੇਂ ਲੱਗ ਰਿਹਾ ਤੁਹਾਨੂੰ?
ਕੰਮਕਾਰ ਬਹੁਤ ਵਧੀਆ ਲੱਗ ਰਿਹਾ ਜੀ। ਕੋਈ ਸਾਰੀਆਂ ਉਹਨਾਂ ਨੇ ਤੁਹਾਨੂੰ ਦੱਸ ਹੀ ਦਿੱਤੀਆਂ, ਸਾਨੂੰ ਤਾਂ ਦੱਸਣ ਦੀ ਲੋੜ ਹੀ ਨਹੀਂ। ਉਹਨਾਂ ਨੇ ਆਪਣੀ ਤਾਰੀਫ ਆਪ ਹੀ ਕਰਤੀ ਆ। ਜਿਹਦੇ ਕੰਮ ਮਾਨ ਸਾਹਿਬ ਸਰਕਾਰ ਨੇ ਕੰਮ ਕੀਤੇ, ਉਹਨਾਂ ਨੇ ਸਾਰੀ ਡਿਟੇਲ 'ਚ ਦੱਸ ਦਿੱਤਾ।
ਹਾਂਜੀ। ਨਹੀਂ, ਕਿਹੜੇ ਕਿਹੜੇ ਕੰਮ ਵਧੀਆ ਲੱਗ ਰਹੇ ਆ ਉਹਨਾਂ ਨੂੰ?
ਸਾਰੇ ਕੰਮ, ਟਰਾਂਸਪੋਰਟ ਮਹਿਕਮਾ ਉਹ ਵੀ ਵਧੀਆ, ਜੇ ਡਿਵੈਲਪਮੈਂਟ ਦਾ ਮਹਿਕਮਾ ਉਹਦੇ 'ਚ ਵੀ ਅੱਛੇ ਕੰਮ ਹੋ ਰਹੇ ਆ। ਹੋਰ ਜਿਹੜੇ ਪਸ਼ੂ ਪਾਲਣ ਮਹਿਕਮਾ ਉਹਦੇ 'ਚ ਵੀ ਸਹੂਲਤਾਂ ਮਿਲ ਰਹੀਆਂ, ਡੰਗਰਾਂ ਨੂੰ ਟੀਕੇ ਲਾ ਕੇ ਸਾਰਾ ਲੱਕੜ ਸੁੱਕੜ ਬਹੁਤ ਵਧੀਆ ਕੰਮ ਚੱਲ ਰਿਹਾ।
ਪਿਛਲੇ ਦਿਨੀ ਹੜ੍ਹ ਆਏ ਸੀਗੇ, ਮੁਆਵਜ਼ਾ ਮਿਲ ਗਿਆ ਸਾਰਿਆਂ ਨੂੰ?
ਨਹੀਂ, ਅਜੇ ਕੁਛ ਬੰਦੇ ਜਿਹਨਾਂ ਦੀ ਮਾਲਕੀ ਉਹਨਾਂ ਨੂੰ ਮਿਲ ਗਿਆ, ਜਿਹੜੇ ਸੀ ਨਾ ਸੈਂਟਰ ਗੌਰਮੈਂਟ ਦੇ ਜਾਂ ਠੇਕੇ ਵਾਲੇ, ਉਹਨਾਂ ਨੂੰ ਅਜੇ ਨਹੀਂ ਮਿਲਿਆ।
ਸਰ, ਤੁਹਾਨੂੰ ਕੀ ਲੱਗਦਾ ਕੌਣ ਜਿੱਤੂਗਾ ਇਸ ਵਾਰ?
ਇੱਥੋਂ ਹਲਕਾ khadoor sahib ਤੋਂ ਸਰਦਾਰ laljit singh bhullar ਜਿੱਤਣਗੇ, ਕਿਉਂਕਿ ਉਹਨਾਂ ਦਾ ਕੰਮਕਾਰ ਦਾ ਤਰੀਕਾ ਜਿਹੜਾ ਬਹੁਤ ਵਧੀਆ, ਹਰ ਇੱਕ ਇਨਸਾਨ ਨੂੰ ਵਧੀਆ ਤਰੀਕੇ ਨਾਲ ਵਿਵਹਾਰ ਕਰਦੇ ਆ, ਮਿਲਦੇ ਆ ਤੇ ਬੋਲਚਾਲ ਵੀ ਬਹੁਤ ਵਧੀਆ। ਪਹਿਲੇ ਮੰਤਰੀਆਂ ਨੂੰ ਜਿਹੜਾ ਮਿਲਣਾ ਪੈਂਦਾ ਸੀ, ਜਾ ਕੇ ਉਹ ਬਹਿਣਾ ਪੈਂਦਾ ਸੀ, 10-10 ਦਿਨ ਬੰਦੇ ਬੈਠੇ ਰਹਿੰਦੇ ਸੀ, ਮੰਤਰੀ ਮਿਲਦੇ ਨਹੀਂ ਸੀ। ਇਹਨਾਂ ਨੂੰ ਜਦੋਂ ਮਰਜ਼ੀ ਜਾ ਕੇ ਮਿਲ ਲਓ। ਇਹ ਜਿਹੜਾ ਇਹ ਫਰਕ ਜਿਹੜਾ ਇਹ ਫਰਕ ਨੇ ਜਿਹੜਾ ਇਹਨਾਂ ਨਾਲ ਮਤਲਬ ਇਹਨਾਂ ਨੂੰ ਜਿਤਾਉਣਾ।
ਠੀਕ ਹੈ, ਧੰਨਵਾਦ ਸਰ। ਇਹ ਸਨ ਸਾਡੇ ਨਾਲ ਮੌਜੂਦ ਹਲਕਾ khadoor sahib ਦੇ ਪਿੰਡ ਖਾਰਾ ਦੇ ਵਸਨੀਕ, ਜਿਨ੍ਹਾਂ ਨੇ ਗੱਲਬਾਤ ਕੀਤੀ ਆ। laljit bhullar ਦੇ ਕੰਮ ਤੋਂ ਬਹੁਤ ਖੁਸ਼ ਨੇ। ਦੇਖਦੇ ਹਾਂ 2024 ਦੀਆਂ ਇਲੈਕਸ਼ਨਾਂ 'ਚ ਕੌਣ ਹੋਵੇਗਾ ਜੇਤੂ, ਪੰਥਕ ਸੀਟ ਤੇ ਕੌਣ ਮਾਰੇਗਾ ਮੋਰਚਾ, ਦੇਖਣ ਵਾਲਾ ਹੋਵੇਗਾ। ਧੰਨਵਾਦ ਜੀ।